ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਆਹੀ ਅਰਦਾਸ ਕਰਦੇ ਹਾਂ ਜੀ ਆਪਾਂ ਤਾਂ ਦਿਲ ਤੋਂ ਸਾਰਿਆਂ ਵਾਸਤੇ। ਘਰ ਦੇ ਕਹਿੰਦੇ ਜੀ ਕਿਤੇ ਘੁੰਮਣ ਜਾਣਾ, ਵੀ ਇੱਕ ਦਿਨ ਵਾਸਤੇ ਕਿਤੇ ਦਾ ਪਲਾਨ ਬਣਾਓ। ਪਲਾਨ ਫਿਰ ਐਟ ਏ ਟਾਈਮ ਬਣਾਇਆ ਜੀ। ਮੈਂ ਕਿਹਾ ਚਲੋ ਕਿਤੇ ਇਹੋ ਜਿਹੀ ਜਗ੍ਹਾ ਜਾ ਕੇ ਆਈਏ ਵੀ ਕਹਿ ਲਓ ਵੀ ਫਿਰ ਬੈਠੇ ਬੈਠੇ ਦਾ ਦਿਮਾਗ ਚੱਲਿਆ ਵੀ ਮੈਂ ਕਿਹਾ ਐਂ ਕਰਦੇ ਆ, ਚਲੋ ਨਾਲੇ ਮੱਥਾ ਟੇਕ ਹੋ ਜਾਊਗਾ, ਨਾਲੇ ਗੁਰੂ ਮਹਾਰਾਜ ਦੇ ਦਰਸ਼ਨ ਹੋ ਜੂਗੇ ਤੇ ਨਾਲੇ ਭਾਈ ਪਹਾੜੀ ਏਰੀਆ ਘੁੰਮ ਹੋ ਜੂਗਾ। ਇਹ ਕਹਿੰਦੇ ਪਹਾੜੀਆਂ 'ਚ ਜਾਣਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਹਾਂ, ਪਲਾਨ ਬਣਾ ਲਿਆ ਜੀ ਜਹੌੜ ਜੀ ਸਾਹਿਬ ਦਾ। ਜਹੌੜ ਜੀ ਸਾਹਿਬ ਪਹੁੰਚੇ ਹੋਏ ਆ ਜੀ ਤੇ ਹੁਣ ਜਾਂਦੇ ਜਾਂਦੇ ਅਸੀਂ ਹੁਣ ਹਰੀਪੁਰ ਸਾਹਿਬ ਹੋ ਕੇ ਜਾਣਾ। ਤੇ ਚਲੋ ਫਿਲਹਾਲ ਮੱਥਾ ਅਸੀਂ ਟੇਕ ਆਏ, ਉਹ ਤੁਸੀਂ ਹੁਣ ਪਹਿਲਾਂ ਵਾਲੇ ਬਲੌਗ 'ਚ, ਪਤਾ ਨਹੀਂ ਹੁਣ ਇਹ ਵਾਲਾ ਬਲੌਗ ਪਹਿਲਾਂ ਛੱਡ ਹੋਊਗਾ ਕਿ ਉਹ ਵਾਲਾ ਪਹਿਲਾਂ ਛੱਡ ਹੋਊਗਾ, ਜਿਹਦੇ 'ਚ ਤੁਹਾਨੂੰ ਜਹੌੜ ਜੀ ਸਾਹਿਬ ਦੇ ਦਰਸ਼ਨ ਹੋਣਗੇ ਤੇ ਹਰੀਪੁਰ ਸਾਹਿਬ ਦੇ ਦਰਸ਼ਨ ਹੋਣਗੇ। ਤਾਂ ਕਰਕੇ ਹੁਣ ਮੱਥਾ ਅਸੀਂ ਟੇਕ ਆਏ, ਹੁਣ ਅਸੀਂ ਆ ਗਏ ਨੀਚੇ ਮਾਮਾ ਜੀ ਉਹਨਾਂ ਕੋਲ। ਮਾਮਾ ਜੀ ਤਾਂ ਵੈਸੇ ਹੈਗੇ ਆ ਹੁਣ ਪੰਜਾਬ ਏ ਗਏ ਹੋਏ, ਵਿਆਹ ਕਰਕੇ ਤੁਹਾਨੂੰ ਪਤਾ ਹੀ ਆ। ਮਾਮਾ ਜੀ ਤੇ ਮਾਮੀ ਜੀ ਵੀ ਉੱਥੇ ਹੀ ਆ, ਹਨਾ, ਸਾਰਾ ਪਰਿਵਾਰ ਉੱਥੇ ਹੀ ਆ। ਉਰੇ ਸਾਡਾ ਭਾਈ ਚਾਚਾ ਜੀ ਲੱਗਦੇ ਆ, ਯਾਰ ਕਹਿ ਲਓ, ਕਿਉਂਕਿ ਹਾਣ ਪਰਵਾਨ ਆ ਅਸੀਂ ਤਾਂ ਹੁਣ ਚਲੋ, ਹਨਾ, ਯਾਰ ਦੋਸਤ ਕਹਿ ਲਓ। ਉਰੇ ਕਾਕੂ ਬਾਈ ਉਹ ਹੈ ਤਕਰੀਬਨ, ਬਾਕੀ ਸਾਰੇ ਉੱਥੇ ਹੀ ਪੰਜਾਬ 'ਚ ਆ। ਹੁਣ ਅਸੀਂ ਪਹੁੰਚੇ ਆ ਇਹਨਾਂ ਕੋਲ ਉਰੇ। ਹੁਣ ਪਹਿਲਾਂ ਤਾਂ ਜੀ ਇੱਧਰ ਭੈਣ ਨੂੰ ਮਿਲੋ। ਭੈਣ ਦੇਖ ਰਹੀ ਆ ਪਹਾੜੀਆਂ ਘੁੰਮ ਫਿਰ ਕੇ, ਹੈਂ? ਹੈ ਦੀਦੀ?
ਕਈ ਇਹੋ ਜਿਹੇ ਵੀ ਦਰਖਤ ਹੋਣੇ ਜਿਨ੍ਹਾਂ ਦਾ ਸਾਨੂੰ ਨਾਮ ਨਹੀਂ ਪਤਾ।
ਹਾਂ, ਇਹ ਤਾਂ ਹੈ ਫਿਰ। ਨਹੀਂ, ਗੱਲ ਵੀ ਹੁਣ ਪਹਿਲਾਂ ਆਹੀ, ਆਹ ਤਾਂ ਆੜੂ ਲੱਗਦਾ ਮੈਨੂੰ, ਹਨਾ?
ਇਹ ਆੜੂ ਲੱਗਦਾ?
ਪਤਾ ਹੀ ਨਹੀਂ ਲੱਗਦਾ ਭਾਈ।
ਮਹਿੰਦੀ ਦੇ ਪੱਤੇ ਲੱਗ।
ਹੈਂ? ਕਾਹਦੇ?
ਮਹਿੰਦੀ ਦੇ ਪੱਤੇ ਲੱਗਦੇ ਆ।
ਮਹਿੰਦੀ ਦੇ ਪੱਤੇ, ਕਾਕੂ ਨੂੰ ਪਤਾ ਹੋਣਾ। ਬਾਈ, ਆਹ ਦਰਖਤ ਕਾਹਦਾ ਹੈ?
ਆਹ ਕੜੂ, ਦਾਤਣ ਹੁੰਦੀ ਦੀ ਬੜੀ ਵਧੀਆ।
ਦਾਤਣ ਹੁੰਦੀ ਦੀ ਹੈ, ਕੜੂ। ਕੜੂ ਦਾ ਦਰਖਤ ਆ। ਨਾ ਮਹਿੰਦੀ ਆ, ਨਾ ਆੜੂ ਆ।
ਆੜੂ ਤਾਂ ਨੀਚੇ ਆ।
ਅੱਛਾ, ਆੜੂ ਨੀਚੇ ਆ। ਅੱਛਾ, ਆੜੂ ਆ ਖੜਾ ਭਾਈ, ਆ ਖੜਾ ਆੜੂ। ਤੇ
ਆਹ ਤੁਲਸੀ ਹੈ ਨਾ?
ਕਿਹੜੀ?
ਆਹ।
ਇਹ ਤੁਲਸੀ ਆ, ਹਾਂ, ਉਹ ਕਿੰਨੀ ਆ, ਹਨਾ?
ਹਾਂ, ਇਹ ਪਹਾੜੀ ਤੁਲਸੀ ਆ। ਮੈਂ ਕਹਿੰਦੀ ਲੈ ਜਾਣੀ ਚਾਹੀਦੀ ਆ, ਬੀਜ ਲੈ ਜਾਵੇ, ਘਰਾਂ ਜਾ ਕੇ ਲਗਾ ਲਵੇ।
ਫਿਰ ਲੈ ਜੰਨੇ ਆ ਬੀਜ ਹੀ ਦਾ, ਬੀਜ ਮੱਲਾ ਤਾਂ ਆਹ ਐਦਾਂ ਤੋੜ ਹੋ ਜਾਣਾ ਉੱਪਰ ਨੂੰ।
ਆਹ ਹੀ ਆ ਬੀਜ।
ਹਨਾ? ਇੱਕ ਮਿੰਟ, ਮੈਂ ਬੈਕ ਕੈਮਰਾ।
ਚਾਹ ਚੂਹ ਚ ਪਾਣੀ ਹੁੰਦੀ ਹੈ, ਖੰਘ ਖੁੰਘ ਹੋਈ ਵੀ ਹੋਵੇ, ਹਾਂ। ਕਾੜਾ ਕੂੜਾ ਬਣਾ ਹੋ ਜਾਂਦਾ ਏ।
ਆਹੋ, ਇਹ ਇੱਧਰ ਵਾਲੀ ਵਧੀਆ ਹੁੰਦੀ।
ਹਾਂ, ਇਹ ਪਹਾੜੀ ਆ ਗਈ ਹੈ ਨਾ, ਕਿਉਂਕਿ ਸਾਰੇ ਉਹਦੇ
ਹਾਂ।
ਉਹਦੇ ਕਰਕੇ।
ਤੇ ਬਾਈ ਜੀ, ਮੈਂ ਆ ਗਿਆ ਬਿਨਾਂ ਕੋਟੀ ਜਾਕਟ ਤੋਂ, ਹੈਂ। ਹੁਣ ਸਾਰਿਆਂ ਨੇ ਆਪਣੀਆਂ ਆਪਣੀਆਂ ਕੋਟੀਆਂ
ਲੈ ਕੇ ਆਏ ਤੇ।
ਤੁਹਾਡੇ ਜੋਗੀ ਮੰਗਾ ਲਈ। ਘਰ ਦੇ ਜਵਾਈ ਆ ਤੁਸੀਂ, ਮਾਮਾ ਮਾਮੀ ਨਹੀਂ, ਫਿਰ ਵੀ ਆਰਡਰ ਲਾਤਾ।
ਉਹ ਨਹੀਂ, ਕਾਹਨੂੰ ਤੰਗ ਕਰਨਾ, ਰਹਿਣ।
ਮੰਮੀ ਨੇ ਆਰਡਰ ਲਾਇਆ ਉਹਨੂੰ ਚਾਚੇ ਨੂੰ ਵੀ ਇਹਨਾਂ ਦਾ ਸਮਾਨ ਇਹਨਾਂ ਨੂੰ ਦਈ ਵੀ।
ਹਾਂ।
ਰਵਿੰਦਰ ਨੇ ਦੇਖਿਆ ਹੋਣਾ, ਮਾਮੀ ਨੇ ਤੁਹਾਨੂੰ ਵੀ ਕੁਛ ਐ ਨਹੀਂ ਤਾਂ ਵੀ ਲੈ ਕੇ ਦੇ ਕੇ ਆਈ।
ਅੱਛਾ।
ਹਾਂ।
ਤੇ ਭਾਈ ਮਾਮੀ ਜੀ ਨੇ ਆਰਡਰ ਕਰਿਆ ਕਾਕੂ ਨੂੰ ਵੀ ਭਾਈ ਕੋਟੀ ਜਾਕਟ ਦੇ ਦਿਓ ਮੁੰਡੇ ਨੂੰ ਵੀ ਮੁੰਡਾ। ਮੈਂ ਅਸਲ 'ਚ ਮੈਨੂੰ ਨਹੀਂ ਤਾਂ ਪਤਾ ਵੀ ਇੱਧਰ ਇੰਨੀ ਠੰਡ ਹੋਊਗੀ, ਕਿਉਂਕਿ ਪੰਜਾਬ ਵਿੱਚ ਹਜੇ ਪੂਰੀ ਗਰਮੀ ਆ, ਪਰ ਉਰੇ ਆਏ, ਉਰੇ ਤਾਂ ਹੁਣ ਠੰਡ ਬਹੁਤ ਆ, ਉਦਾਂ ਹੀ ਲੱਗਦਾ ਤੁਹਾਨੂੰ ਧੁੱਪ ਦਿਖਦੀ ਹੋਣੀ ਕਿਤੇ ਕਿਤੇ, ਉਹ ਸਾਹਮਣੇ ਪਹਾੜੀਆਂ ਤੇ ਧੁੱਪ ਆ, ਪਰ ਠੰਡ ਬਹੁਤ ਜ਼ਿਆਦਾ ਲੱਗਦੀ ਆ ਸਾਰੇ।
ਉਰੇ ਠੰਡ ਹੈ। ਮੈਂ ਤਾਂ ਉਹਦੇ ਮੁਤਾਬਿਕ ਲੈ ਕੇ ਆਈ ਤੀ ਕੋਟੀ ਬਈ ਜੇ ਸ਼ਾਮ ਹੋ ਗਈ ਤਾਂ ਠੰਡ ਹੋ ਜਾਣੀ ਆ।
ਹਾਂ, ਨਹੀਂ ਨਹੀਂ, ਵਧੀਆ ਰਹਿ ਗਏ।
ਹਾਂ।
ਹਾਂ, ਜੈਸਮੀਨ ਨੇ ਵੀ ਚਲੋ ਸੂਟ ਤਾਂ ਵੈਸੇ ਮੋਟਾ ਪਾਇਆ ਹੋਇਆ।
ਹਾਂ, ਜੈਸਮੀਨ ਦਾ ਵੀ ਵੈਲਵਟ ਦਾ ਸੂਟ ਹੈ।
ਆ ਜਾਓ ਜੀ, ਹੁਣ ਕਰਦੇ ਆਂ ਬੈਕ ਕੈਮਰਾ, ਮਿਲਦੇ ਆਂ ਫਿਰ ਸਾਰਿਆਂ ਨੂੰ। ਪਹਿਲਾਂ ਤਾਂ ਜੀ ਇੱਧਰ ਮਿਲੋ ਮਾਤਾ ਜੀ ਨੂੰ, ਮੰਮੀ ਬੈਠੇ ਆ ਗੱਡੀ 'ਚ ਹਰਗੁਣ ਨੂੰ ਲੈ ਕੇ।
ਭਾਈ ਮੇਰੇ ਪੁੱਤ ਨੂੰ ਗਰਮੀ ਨਾ ਉਹ ਲੱਗ ਜਵੇ।
ਹਾਂਜੀ ਮਾਤਾ ਜੀ।
ਉਹ ਦੁੱਧ ਕਰਤਾ, ਉਹ ਦੁੱਧ ਕਰਤਾ, ਖਾ ਦੁੱਧ ਕਰਤਾ, ਦੁੱਧ ਕਰਤਾ।
ਲੱਡੂ ਨੂੰ ਸਾਡੇ ਨੂੰ ਗਰਮੀ ਨਾ ਲੱਗ ਜਵੇ। ਉਹ ਤੇਰੀ ਹੋਰ ਨੇ ਵੱਜ ਗਿਆ।
ਉਹ ਨਹੀਂ ਪੁੱਤ।
ਲੱਡੂ ਸਾਡਾ ਭਾਈ ਘੁੰਮਣ ਆਇਆ ਏ ਆਪਣੇ ਨਾਨੇ ਦੇ ਨਾਨਕੇ,
ਹਾਂ, ਪੜਨਾਨਕੇ।
ਪੜਨਾਨਕੇ ਘੁੰਮਣ ਆਇਆ।
ਪੜਨਾਨਕੇ ਆਈ ਵੀ ਭਾਈ ਘੁੰਮਣ।
ਹਰਗੁਣ ਸਾਡੀ ਪੜਨਾਨਕੇ ਆਈ ਵੀ ਆਪਣੇ।
ਹਾਂ।
ਹਰਗੁਣ,
ਕਿੱਥੇ ਪਾਪਾ?
ਓ ਲੱਡੂ,
ਕਿੱਥੇ ਪਾਪਾ ਪੁੱਤ? ਪਾਪਾ ਕਿੱਥੇ?
ਲੱਡੂ।
ਪਾਪਾ ਕਿੱਥੇ? ਪਾਪਾ, ਪਾਪਾ। ਅੱਛਾ ਨਹੀਂ, ਅੱਛਾ ਨਹੀਂ, ਨਹੀਂ ਨਹੀਂ।
ਹਜੇ ਤਾਂ ਮੈਂ ਤਾਕੀ ਲਾਏ ਦੇਵਾਂ ਹਨਾ ਮੰਮੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਬਾਹਰ ਭਾਈ ਠੰਡ ਆ, ਇਹਦੇ ਕਰਕੇ ਮੰਮੀ ਅੰਦਰ ਲਈ ਬੈਠੇ।
ਇਹ ਬਾਹਰ ਹੈ, ਹੋਰ ਲਾ ਦੇ ਟਾਕੀ ਲਾ ਦੇ। ਗਿੰਨੂ ਨੂੰ ਭੇਜੀ ਮੜ ਜਾ ਗਿੰਨੂ ਨੂੰ।
ਗੁਰਲੀਨ ਨੂੰ ਭੇਜਦਾ ਮੈਂ। ਗੁਰਲੀਨ ਆਈ ਪੁੱਤ, ਮੈਂ ਤੈਨੂੰ ਬੁਲਾਉਂਦੀ ਨਾਨੀ। ਤੇ ਮਾਮੀ ਜੀ ਉਹਨਾਂ ਦਾ ਮਕਾਨ ਆ ਜੀ, ਲੈਂਟਰ ਪੈਣੇ ਵਾਲਾ ਏ, ਪੈ ਜਾਣਾ ਹੁਣ ਮਾਲਕ ਨੇ। ਚਲੋ ਧੀ ਆਪਣੇ ਘਰਾਂ ਭੇਜਤੀ ਭਾਈ, ਧੀ ਵਿਆਹ ਹੋ ਗਈ, ਸਾਤੇ ਬੜੀ ਜ਼ਿੰਮੇਵਾਰੀ ਕਹਿ ਲਓ ਵੀ ਕਬੀਲਦਾਰੀ ਨਜਿੱਠ ਹੋ ਜਾਂਦੀ ਆ ਹਨਾ। ਤੇ ਚਲੋ ਹੁਣ ਲੈਂਟਰ ਵੀ ਮਾਲਕ ਕਰੂੰਗਾ ਕਿਰਪਾ, ਲੈਂਟਰ ਵੀ ਪੈ ਜਾਊਗਾ ਥੋੜੀ ਦੇਰ ਚ। ਇੱਧਰ ਵਿਛਾ ਲੀਆਂ ਜੀ ਇਹਨਾਂ ਨੇ ਹੁਣ ਚਟਾਈਆਂ, ਹੁਣ ਪਤਾ ਨਹੀਂ ਕਿਆ ਖਿਲਾਉਂਗੀਆਂ ਅੱਜ ਬਣਾ ਕੇ।
ਦੇਖ ਲਿਓ ਜੀ ਕੀ ਬਣਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਆਪਾਂ ਨੇ ਸ਼ੋਲਿੰਗ ਲੈ ਕੇ ਜਾਣੇ ਨਾਲੇ।
ਸ਼ੋਲਿੰਗ ਲੈ ਕੇ ਜਾਣੇ। ਅੱਛਾ, ਆਹ ਸ਼ੋਲਿੰਗ ਆ।
ਹਾਂ, ਅਚਾਰ ਬਣਾਉਣਾ।
ਅੱਛਾ, ਇੱਕ ਵਾਰ ਪਹਿਲਾਂ ਵੀ ਬਣਾਇਆ ਤਾਂ ਮੈਨੂੰ ਲੱਗਦਾ ਹਨਾ।
ਹਾਂ, ਉਹਦੇ 'ਚ ਨਾ ਥੋੜੀ ਜਿਹੀ ਹਲਦੀ ਜ਼ਿਆਦਾ ਪੈ ਗਈ ਤੇ ਪਤਾ ਲੱਗ ਗਿਆ ਪਰ ਕਿਵੇਂ ਬਣਨੇ ਆ, ਹੁਣ ਬਣਾਉਂਗੇ।
ਅੱਛਾ, ਫੇ ਹੁਣ ਆ ਕੇ ਚੱਕਰ ਹੈ, ਸੌਸ ਵੀ ਬਹੁਤ ਰੱਖੀ ਵੀ ਆ, ਗੋਭੀ ਇੱਧਰ ਦੀਦੀ ਕੱਦੂਕਸ ਲੱਗੀ ਵੀ ਕਰਨ।
ਦੇਖੀ ਚਲੋ ਹੁਣ ਸ਼ੈਫ ਆਏ ਵੇ ਬੜੇ ਬੜੇ ਹਲਵਾਈ।
ਹੁਣ ਕੁਛ ਖਿਲਾਉਂਗੇ ਫਿਰ ਪਤਾ ਲੱਗ।
ਅੱਜ ਪਰ ਬਾਈ ਮੇਰੀ ਭੈਣ ਨਾਲ ਆ, ਅੱਜ ਤਾਂ ਫੇ ਕੁਛ ਨਵਾਂ ਹੀ ਹੋਊ।
ਹਾਏ ਹਾਏ, ਭੈਣ ਦਾ ਦੇਖ ਲੈ ਕਿੰਨੇ, ਮੇਰਾ ਹੈ ਹੀ ਨਹੀਂ ਕੋਈ।
ਨਾ ਨਾ, ਚੱਲ ਤੇਰਾ ਵੀ ਪਤਾ ਹੈ, ਪਰ ਉਧਰ ਤਜਰਬਾ ਪੁਰਾਣਾ ਹੋਇਆ ਵਾ ਬਹੁਤ।
ਹਾਂ, ਉਹ ਸਾਡੀ ਦੀਦੀ।
ਬਾਈ ਪਤਾ ਗੱਲ ਕੀ ਹੈ, ਦੀਦੀ ਨੇ ਸਾਨੂੰ ਬਹੁਤ ਨਵੀਂ ਤੇ ਨਵੀਂ ਆਈਟਮ, ਪੇਠਾ ਵੀ ਘਰਾਂ ਹੀ ਬਣਾ ਦਿੰਦੀ ਤੀ, ਜੋ ਕਹਿਣਾ ਉਹੀ ਬਣਾ ਦਿੰਦੀ ਤੀ।
ਹਾਂ ਹਾਂ ਹਾਂ, Very good ਦੀਦੀ।
ਹੋਰ ਹੋਰ, ਸਹੀ ਗੱਲ ਆ।
ਤੇ ਅੱਜ ਹੁਣ ਬਣੂਗਾ ਕੁਛ ਫਿਰ।
ਦੇਖੀ ਆਹ ਕਿੱਦਾਂ ਲੈ ਕੇ ਆਏ ਆ।
ਮੇਰੇ ਵਰਗੀ ਨਾ ਗੋਲ ਗੱਪੇ ਬਣਾਉਣ ਲੱਗ ਜਾਣਾ, ਇਹਨਾਂ ਨੇ ਖਾਈ ਜਾਣੇ, ਜਦ ਮੇਰਾ ਟਾਈਮ ਆਣਾ ਜਦ
ਖਤਮ।
ਜਿੰਨੇ ਨੂੰ ਖਤਮ। ਇਹਨੇ ਮੈਂ ਪੈਣਾ ਵੀ ਸਾਡੇ ਵੱਲੋਂ ਟੁੱਟ ਕੇ ਹਰਾਮ ਜ਼ਿਆਦਾ ਜਾਂਦਾ ਕਿ ਨਹੀਂ ਤੂੰ। ਬਾਈ ਬਚਪਨ।
ਲਿਆ ਹੋਰ ਕੁਛ। ਆਹ ਕੱਦੂਕਸ ਕਰਨੀ ਆ ਦੀਦੀ, ਆਇਓ ਘਰੇੜਨਾ।
ਇਹ ਵੀ ਕੱਦੂਕਸ ਕਰਨੀ।
ਹੈਵੀ ਬਹੁਤ ਆ ਜੀ ਇਹ।
ਉਹ ਮੈਂ ਫਿਰ ਇਹ ਤਾਂ ਹੋਣਾ, ਮੈਂ ਕਹਿੰਦਾ ਕਿਲੋ ਦਾ ਫੁੱਲ ਜ਼ਿਆਦਾ ਹੀ ਬੜੀ ਲੈ ਹੋ ਗਈ।
ਆ ਵੀ ਨਾਈਫ ਵੀ ਹੈਗਾ ਜੀ।
ਉਹ ਥੱਲੇ ਗਿਰ ਜਾਣਾ, ਇੱਕ ਮਿੰਟ ਲੈ ਦੀਦੀ।
ਹਰਗੁਣ ਦੇ ਕੱਪੜੇ ਦਿਓ ਗਰਮ ਗਰਮ।
ਕਿੱਥੇ ਆ ਪੁੱਤ? ਡਿੱਗੀ ਖੋਲ ਲੈ ਪੁੱਤ ਪਿੱਛੇ ਦੇ।
ਡਿੱਗੀ।
ਡਿੱਗੀ ਦੇ ਵਿੱਚ ਪਏ ਆ ਮੇਰੇ ਪਰਸ 'ਚ।
ਡਿੱਗੀ ਖੁੱਲ ਜਣੀ, ਕਿਆ ਹੋਇਆ?
ਮਾਮੀ ਦਾ ਪਰਸ ਦੇ ਦੇ।
ਡਰ ਲੱਗਦਾ।
ਡਰ।
ਡਰ ਲੱਗਦਾ।
ਇਹਨੂੰ ਆਏ ਆ ਬਾਗ ਨਾ ਆ ਜਵੇ।
ਭਾਈ ਅੱਜ ਜਿਹੜੀਆਂ ਗੱਲਾਂ ਹੁਣ ਅਸੀਂ ਆਉਂਦੇ ਆਉਂਦੇ ਕਰਦੇ ਆਏ ਆ, ਕਾਕੂ ਬਾਈ ਸਾਡੇ ਨਾਲ ਹੀ ਆਇਆ ਉੱਪਰ ਤੋਂ ਜੋੜ ਜੀ ਸਾਹਿਬ ਤੋਂ, ਤੇ ਅੱਜ ਕਹਿੰਦੇ ਵੀ ਉਰੇ ਬੱਕਰੀਆਂ ਬੁੱਕਰੀਆਂ ਲੈ ਗਿਆ ਕੋਈ ਬਾਘ ਬੂਗ ਆਇਆ ਵਾ।
ਉਹ ਤੁਹਾਨੂੰ ਲੈ ਕੇ ਆਏ ਸਪੈਸ਼ਲ ਲੁਕਣ ਨੂੰ, ਕਹਿੰਦੇ ਅਸੀਂ ਠੰਡਾ ਵਾਲੇ ਕੱਪੜੇ ਕੱਢੇ ਨਹੀਂ, ਲੋਈ ਦੀ ਬੁੱਕਲ ਮਾਰ ਲੈਣਗੇ।
ਤਾਂ ਹਾਂ ਲੋਈ ਦੀ ਬੁੱਕਲੇ ਮਾਰ ਲੈਣੀ ਆਪਾਂ, ਦੇਸੀ ਸੌਦਾ ਆਪਣੇ ਕੋਲ, ਠੀਕ ਨੀ? ਤੇ ਲਓ ਜੀ ਭਾਈ ਗਰਮ ਗਰਮ ਕੱਪੜਾ ਆ ਗਿਆ ਆਪਣੇ, ਹੁਣ ਇਹਦੀ ਉਹ ਬੁੱਕਲ ਮਾਰ ਲੈਣੀ ਆਪਾਂ, ਦੇਸੀ ਸੌਦਾ।
Thank you.
ਦੇਖਿਓ ਦੇਖਿਓ ਦੇਖਿਓ,
ਹੋਰ ਹਲੇ ਫਿਲਹਾਲ ਤਾਂ ਟਾਈਮ ਪਰ ਦੇਖਣਗੇ।
ਸਮਾਨ ਆਪਣੇ ਕੋਲ ਸਾਰਾ ਓਕੇ ਆ। ਪਹਿਲਾਂ ਇੱਧਰ ਮਿਲੋ ਜੀ ਸਾਡੇ ਚਾਚਾ ਜੀ ਨੂੰ।
ਨਾ। ਸਤਿ ਸ੍ਰੀ ਅਕਾਲ।
ਚਾਚਾ ਜੀ ਕਹੀਏ, ਯਾਰ ਦੋਸਤ ਕਹੀਏ, ਕਿਆ ਕਹੀਏ, ਹੈ ਵੀ ਹਾਣ ਪਰਵਾਣੇ ਆ, ਚਲੋ ਯਾਰ ਦੋਸਤ ਹੀ ਕਹਿ ਦਿੰਦੇ ਆ।
ਹਾਂ,
ਤੇ ਹੁਣ ਠੰਡ, ਵੈਸੇ ਇੱਕ ਗੱਲ ਆ ਚਾਚਾ ਯਾਰ, ਠੰਡ ਤੁਹਾਨੂੰ ਲੱਗਦੀ ਨਹੀਂ,
ਮੈਨੂੰ ਤਾਂ ਆਦਤ ਪੈ ਗਈ।
ਹੁਣ ਆਦਤ ਪੈ ਗਈ।
ਇੱਕ ਚੀਜ਼ ਰਹੇਗੀ, ਇੱਕ ਚੀਜ਼ ਰਹੇਗੀ, ਮੈਂ ਸੋਚੀ ਜਾਵਾਂ
ਹਾਂ
ਕਿਆ?
ਕਿਆ ਰਹਿ ਗਿਆ, ਕਿਆ ਰਹਿ ਗਿਆ। ਸੋਇਆ ਸੌਸ, ਚੱਲ ਚਿੱਟੀ ਚਿੱਟੀ ਖਾ ਲੂੰਗੇ।
ਸੋਇਆ ਸੌਸ, ਚੱਲ ਕੋਈ ਗੱਲ ਨਹੀਂ, ਇੱਕ ਅੱਧੀ ਚੀਜ਼ ਤਾਂ ਕੋਈ ਗੱਲ ਨਹੀਂ।
ਕੱਦੀ ਚੀਜ਼
ਤੇ ਉਰੇ ਦੇਖ ਲਾ, ਊਂ ਆਪਾਂ ਨੂੰ ਠੰਡ ਲੱਗਣ ਲੱਗ ਗਈ ਹੈਂ, ਚਾਚੇ ਰਾਂ ਨੂੰ ਨਹੀਂ ਲੱਗਦੀ, ਇਹਨਾਂ ਨੂੰ ਹੁਣ ਆਦਤ ਪੈ ਗਈ ਇਹ ਚੀਜ਼।
ਸਭ ਕੁਛ ਲੱਗਦਾ, ਉਹ ਸ਼ੋਅ ਨਹੀਂ ਕਰਦੇ ਬਸ।
ਨਹੀਂ,
ਨਹੀਂ
ਨਹੀਂ,
ਮੈਨੂੰ ਲੱਗਦੀ ਨਹੀਂ ਆ।
ਫਰਕ ਪੈ ਜਾਂਦਾ ਆਦਤ
ਹਰੇ ਮਾਹੌਲ 'ਚ ਜਿੱਦਾਂ ਦਾ ਰਹਿਣ ਲੱਗ ਜਾਂਦਾ, ਉਦਾਂ ਦਾ ਹੀ ਇਨਸਾਨ।
ਉਦਾਂ। ਹਾਂ ਬਿਲਕੁਲ ਬਿਲਕੁਲ, ਆਦਤ ਪੈ ਜਾਂਦੀ ਹੈ ਉਵੇਂ ਦੀ ਉਹ। ਤੇ ਸਮਾਨ ਭਾਈ ਅਸੀਂ ਭਾਂਡੇ ਵੀ ਸਾਰੇ ਲਿਆਏ ਹੋਏ ਆ ਹੈਂ।
ਆ ਵੀ ਲਿਓ ਦੋ। ਆ ਫੜਾਓ ਮੈਨੂੰ ਨੂਣ ਮਿਰਚਾਂ ਵਾਲਾ, ਬਸ ਕੈਮਰਾ ਚੱਕ ਕੇ ਖੜ ਗਏ।
ਤੇ ਨੂਣ ਮਿਰਚਾਂ ਵਾਲਾ, ਉਹ ਨੂਣ ਮਿਰਚਾਂ ਵਾਲਾ ਉੱਧਰ ਪਿਆ, ਉਹ ਦੇਖ।
ਨਹੀਂ ਨਹੀਂ ਨਹੀਂ, ਮਿਰਚਾਂ
ਹਾਂ ਮਿਰਚਾਂ,
ਪੁੱਤ ਉੱਠ ਕੇ ਫੜਾ ਮੈਨੂੰ ਲਿਫਾਫਾ। ਤੁਸੀਂ ਮਸਾਲੇਦਾਨੀ ਲਿਆਓ।
ਅੱਛਾ ਲਫਾਫਾ ਫੜਾਉਣਾ। ਇਹ ਇੱਧਰ ਪਏ ਆ ਜੀ ਆਪਣੇ ਮਸਾਲੇ ਘਰੋਂ ਲਿਆਂਦੇ ਹੋਏ ਆ। ਇਹ ਪਤਾ ਕਿਆ ਹੋਇਆ ਗੱਲ, ਇਹ ਚੱਕਰ ਇਹ ਨਾ ਮੁੰਦੀ ਹੋ ਗਈ ਤੀ, ਤਾਂ ਕਰਕੇ ਹਲਦੀ 'ਚ ਮਿਰਚਾਂ ਪੈ ਗਈਆਂ, ਮਿਰਚਾਂ 'ਚ ਹਲਦੀ ਪੈ ਗਈ, ਆਹ ਸਿਸਟਮ ਹੋ ਗਿਆ। ਚਲੋ ਫਿਰ ਵੀ ਬਚਾਅ ਹੋ ਗਿਆ। ਚਾਹ ਪੱਤੀ ਚੀਨੀ ਵੀ ਇਸ ਤਾਂ ਨਾਲ ਹੀ ਲਿਆਏ ਵੇ। ਲਓ ਭਾਈ ਆਪਣੇ ਮਸਾਲੇ।
ਲਿਆ ਮੈਂ ਪਾਰ ਦੀ ਚਾਹ ਬਣਾ ਕੇ ਉਹਨੇ।
ਹੈਂ
ਚਾਹ ਲਿਆ ਮੈਂ ਬਣਾ ਕੇ।
ਨਹੀਂ ਨਹੀਂ,
ਨਹੀਂ ਲੋੜ ਹੀ ਨਹੀਂ, ਕੋਈ ਚੱਕਰ ਨਹੀਂ।
ਨਾ ਮੈਂ ਉੱਧਰ ਤੇ ਲਿਆਣੀ ਗੈਸ ਤੇ ਬਣਾ ਕੇ।
ਉਹ ਗੈਸ ਉਰੇ ਵੀ ਹੈਗਾ ਅਰੇ, ਪਰ ਮੈਂ ਕਹਿੰਦੀ ਜਾਨੂ ਕਿ ਚਾਹ ਧਰ ਲਾ, ਜਾਨੂ ਸਾਡਾ ਸਮਾਨ ਹੁੰਦਾ ਹੈ।
ਨਹੀਂ, ਮੈਂ 2 ਮਿੰਟ ਨਾ, ਤੁਸੀਂ ਤੇ ਬਣਾਓ, ਮੈਂ ਲਿਆਂਦਾ, 2 ਮਿੰਟ ਲਾਣੇ ਤੇ ਮੈਂ।
ਉਹ ਦੇਖ,
ਚੱਲ ਏਦਾਂ ਕਰ ਲਓ ਫਿਰ,
ਹਾਂ।
ਜਾਓ ਜਾਓ, ਪਹਿਲਾਂ ਦੇਖ ਲਓ ਕਿਹਨੇ ਕਿਹਨੇ ਚਾਹ ਪੀਣੀ ਹੈ।
ਲਿਆਓ ਫਿਰ ਘੁੱਟ ਘੁੱਟ। ਚਾਚਾ ਵੀ ਨਾ ਸਾਡਾ ਰੁੱਸ ਜਵੇ ਵੀ ਮੇਰੇ ਵਾਲੀ ਚਾਹ ਨਹੀਂ ਪੀਤੀ।
ਸੁਣੋ, ਮੰਮੀ ਨੇ ਵੀ ਪੀਣੀ ਦੀ, ਤੁਸੀਂ ਪੀਣੀ ਹੈ, ਇਹਨਾਂ ਨੇ ਵੀ।
ਮੈਂ ਤਾਂ ਪੀਣੀ ਆ।
ਹਾਂ
ਮੈਂ ਸਾਰਿਆਂ ਨੂੰ ਲਿਆਣੀ।
ਮੈਂ ਨਹੀਂ ਪੀਣੀ ਹੈਗੀ, ਬਸ ਕੈੜੀ ਜੀ ਬਣਾ ਲਈ,
ਮੈਨੂੰ ਨਹੀਂ, ਮੈਂ ਨਹੀਂ ਪੀਣੀ।
ਠੀਕ।
ਇਹਨਾਂ ਨੂੰ ਠੰਡ ਦੂਰ ਹੋ ਜਾਊਗਾ।
ਲਿਆਓ ਲਿਆਓ।
ਹਾਂ, ਲਓ ਜੀ, ਹੁਣ ਚਾਹ ਸਾਡੀ ਆਉਣ ਲੱਗੀ ਬਣ ਕੇ ਭਾਈ। ਚਾਚਾ ਕਹਿੰਦਾ ਚਾਹ ਪਿਲਾਉਣੀ ਓ ਪਿਲਾਉਣੀ ਆ।
ਮੇਨ ਚੀਜ਼ ਚਾਹ ਹੈ ਭਾਈ।
ਹਾਂ, ਮੇਨ ਚੀਜ਼ ਚਾਹ ਏ। ਤੇ ਚਾਚੇ ਨੇ ਵਿਚਾਰੇ ਨੇ ਮੰਜਾ ਵੀ ਲਿਆਂਦਾ ਚੱਕ ਕੇ ਉਧਰ ਤੇ, ਹੈਂ, ਮੰਜਾ ਉਧਰੋਂ ਲਿਆਂਦਾ ਚੱਕ ਕੇ। ਇੱਥੇ ਵਾਲਾ ਮੰਜਾ ਕਿਸੇ ਨੇ ਤੋੜਤਾ, ਕਹਿੰਦਾ ਅਸੀਂ ਵਿਆਹ ਨੂੰ ਗਏ ਹੋਏ ਤੇ ਨਾ ਮਗਰ ਤੇ ਮੰਜਾ ਤੋੜ ਗਿਆ ਕੋਈ। ਆਹ ਪਿਆ ਮੰਜਾ ਤੇ ਕੋਈ ਬਹਿ ਗਏ ਹੋਣੇ ਭਾਈ ਆਣ ਕੇ ਖੇਲਣ ਖੂਲਣ ਵਾਲੇ ਪੰਜ ਸੱਤ ਜਾਣੇ। ਤੇ ਇਹ ਉਦਾਂ ਦੌਣ ਨਹੀਂ ਕੱਲੀ ਟੁੱਟੀ, ਇਹ ਮੰਜਾ ਵੀ ਲੋਹੇ ਵਾਲਾ ਵੀ ਤੋੜ ਗਏ ਜਗਾੜ ਜਿਹਾ, ਇਹਦਾ ਹਿੱਸਾ ਜਿਹਾ ਹੁੰਦਾ ਜਿਹੜਾ। ਲਓ ਭਾਈ, ਬਾਕੀ ਹੁਣ ਇੱਧਰ ਤਿਆਰੀ ਚੱਲ ਕਾਹਦੀ ਰਹੀ ਐ?
ਦੇਖ ਲਿਓ ਜੀ, ਦੀਦੀ ਆ ਵੀ ਕਰੇਟ ਦੇ।
ਹਾਂ, ਕਮਾਲ ਐ ਦੱਸ।
ਮੈਂ ਵੀ ਲੱਗਿਆ ਵਾ।
ਇੱਧਰ ਨੂੰ ਦੇਖੋ ਇੱਕ ਮਿੰਟ ਸਾਰੇ ਜਾਣੇ।
ਕਹਿੰਦੀ ਮੈਂ ਵੀ ਲੱਗਿਆ।
ਇੱਧਰ ਨੂੰ ਦੇਖ ਗੁਰਲੀਨ ਪੁੱਤ, ਸਾਰੇ ਜਾਣੇ। ਹਾਂ ਬਸ। ਲਓ ਜੀ ਭਾਈ, ਅੱਜ ਵੈਸੇ ਸਾਨੂੰ ਤਾਂ ਉਰੇ ਆ ਕੇ ਨਾ ਅਲੱਗ ਜਿਹਾ ਫੀਲ ਹੁੰਦਾ ਬਹੁਤ, ਇੰਨੀ ਸੋਹਣੀ ਜਗ੍ਹਾ ਹੈ ਨਾ। ਇਹ ਤਾਂ ਚਲੋ ਹੁਣ ਇਹਨਾਂ ਦੀ ਤਾਂ ਰੋਜ਼ ਦੀ ਉਰੇ ਆਦਤ ਬਣੀ ਹੋਈ ਆ, ਸਾਡੇ ਵਰਗਿਆਂ ਨੂੰ ਉਰੇ ਆ ਕੇ ਮਤਲਬ ਐਨ ਕਹਿ ਲਓ ਵੀ ਸਕੂਨ ਜਿਹਾ ਮਿਲ ਜਾਂਦਾ ਹੈ ਨਾ। ਬਹੁਤ ਸੋਹਣੀ ਐਨ ਸੁੰਦਰ ਜਗ੍ਹਾ, ਇੱਕ ਨੰਬਰ ਹੈ। ਇੱਥੇ ਫੋਨ ਕਿਹਦਾ? ਉਹ ਦੇਖੋ ਬਾਈ, ਕਿੱਡੀ ਦੂਰ ਉਹਦਾ ਫੋਨ ਵੱਜਦਾ, ਉਰੇ ਐਨ ਆਵਾਜ਼ ਸੁਣਦੀ ਆ। ਦੇਖ ਲਓ, ਉਹ ਆਉਂਦਾ ਬਾਈ ਉੱਥੇ ਤੇ ਉਰੇ ਆਵਾਜ਼ ਸੁਣਦੀ ਫੋਨ ਦੀ।
ਭਾਗ ਗਿਆ, ਭਾਗ ਗਿਆ।
ਗੁਰਲੀਨ, ਤੂੰ ਕਾਹਤੇ ਡਰੀ ਬੈਠੀ?
ਲੱਗਦਾ ਹੈ ਬਾਘ ਵਗ ਗਿਆ।
ਉਹ ਆਉਂਦੇ ਆਉਂਦੇ ਗੱਲਾਂ ਕਰੀ ਗਏ ਨਾ ਬਾਘ ਦੀਆਂ, ਇਹਨੂੰ ਆਏ ਹੁਣ ਉਹੀ ਡਰ ਜਿਹਾ ਬੈਠ ਗਿਆ ਮਨ 'ਚ। ਤੇ ਇੱਧਰ ਭਾਈ ਗੋਭੀ ਤੇ ਗਾਜਰਾਂ ਹੋ ਰਹੀਆਂ ਕੱਦੂਕਸ। ਹੈਂ, ਕਿਆ ਬਾਤ ਹੈ, ਕਿਆ ਬਾਤ।
ਥੋੜਾ ਜਿਹਾ ਤਾਂ ਮਾਈਂਡ ਵਿੱਚ ਪੈ ਵੀ ਗਿਆ ਹੋਣਾ ਕੁਛ ਨਾ ਕੁਛ।
ਹਾਂ, ਮੇਰੇ ਥੋੜਾ ਜਿਹਾ ਤਾਂ ਆਂਦਾ ਦਿਮਾਗ 'ਚ।
ਹੈਨਾ?
ਹੈ ਜੈਸਮੀਨ, ਥੋੜਾ ਜਿਹਾ ਤਾਂ ਦਿਮਾਗ 'ਚ ਆ ਰਿਹਾ। ਉਧਰ ਸ਼ਿਮਲਾ ਮਿਰਚ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਜਹੁੜਜੀ ਸਾਹਿਬ ਤੋਂ ਮੱਥਾ ਟੇਕ ਕੇ ਆਏ ਗੁਰਲੀਨ ਨੇ। ਚਲੋ ਵਧੀਆ ਗੱਲ ਆ, ਠੰਡੇ ਆ, ਰੁਮਾਲ ਖੋਲਿਆ ਨਹੀਂ ਹੁਣ ਤੱਕ। ਹੁਣ ਠੰਡ ਵਿੱਚ ਫਾਇਦਾ ਹੀ ਆ ਚੱਲ ਰੁਮਾਲ ਦਾ ਤਾਂ।
ਗੁਰਲੀਨ ਨੂੰ ਤਾਂ ਉੱਥੇ ਹੀ ਲੱਗ ਗਈ ਠੰਡ ਲੰਗਰ।
ਇਹ ਤਾਂ ਗੱਡੀ ਚੋਂ ਨਿਕਲਦੀ ਸਾਰੇ ਕਹਿੰਦੀ ਮੇਰੀ ਜਾਕਟ ਕੱਢੋ।
ਇਹਨੇ ਤਾਂ
ਉਹ ਨਹੀਂ।
ਗੋਡਿਆਂ ਨੂੰ ਹਵਾ ਪੈ ਰਹੀ ਆ।
ਆਪਣੇ ਹੈਗਾ ਦੀਦੀ, ਉਰੇ ਫਰਕ ਆ ਆਪਣੇ ਨਾਲੋਂ ਬਹੁਤ।
ਮੌਸਮ ਠੰਡਾ ਹੈ।
ਮੌਸਮ ਠੰਡਾ ਏ ਤੇ ਬਹੁਤ ਸੋਹਣਾ ਵਿਊ ਬਣਿਆ ਹੋਇਆ ਭਾਈ, ਐਨ ਪਹਾੜੀ ਏਰੀਆ ਹਨਾ।
ਕੋਲ ਇੱਕ ਡੰਡਾ।
ਤੇ ਆਓ ਸਾਹਮਣੇ ਘਰ ਆ ਜੀ, ਗੁਰਦੁਆਰਾ ਸਾਹਿਬ ਆ ਸੱਚ, ਸੌਰੀ, ਜਿੱਥੇ ਮਾਮੀ ਜੀ ਹੁਣੀ ਰਹਿੰਦੇ ਆ, ਜਦੋਂ ਤੱਕ ਮਤਲਬ ਇਹਨਾਂ ਦੇ ਲੈਂਟਰ ਨਹੀਂ ਪੈਂਦਾ। ਚਲੋ ਮਾਲਕ ਕਿਰਪਾ ਕਰੂੰਗਾ। ਆ ਇਹਨਾਂ ਦੇ ਚਾਚੇ ਤਾਇਆਂ ਦੇ ਘਰ ਹੁੰਦੇ ਸੀਗੇ, ਉਹ ਹੁਣ ਮੇਰੇ ਖਿਆਲ ਨਾਲ ਉਰੇ ਨਹੀਂ ਰਹਿੰਦੇ, ਨਿਆਣੇ ਨਿਊਣੇ ਸ਼ਾਇਦ ਵਿਆਹ ਹੋ ਗਏ, ਪਤਾ ਨਹੀਂ ਕਿਆ ਕੁਛ ਹੈ, ਮੈਨੂੰ ਇਸ ਚੀਜ਼ ਬਾਰੇ ਜ਼ਿਆਦਾ ਨੌਲੇਜ ਨਹੀਂ ਹੈਗੀ, ਹੈ ਨਾ। ਇਹ ਉਹਨਾਂ ਦਾ ਘਰ ਆ ਤੇ ਇੱਧਰ ਹੈਗਾ ਮਾਮਾ ਜੀ ਉਹਨਾਂ ਦਾ।
ਬਾਕੀ ਚੀਲ ਦੇ ਦਰਖਤ ਖੜੇ ਆ ਜੀ, ਹੈ ਬਹੁਤ ਸੋਹਣਾ ਵਿਊ ਬਣਿਆ ਹੋਇਆ ਹੈ, ਇੱਕ ਨੰਬਰ, ਕਿਆ ਬਾਤ ਹੈ। ਉਹ ਸਾਹਮਣੇ ਜਹੁੜ ਜੀ ਸਾਹਿਬ ਪੈ ਜਾਂਦਾ ਜੀ, ਇਹ ਮੈਂ ਤੁਹਾਨੂੰ ਦਿਖਾਉਣਾ। ਇੱਥੇ ਕਿ ਜੇ ਨਾ ਗੁਰਦੁਆਰਾ ਸਾਹਿਬ ਆ, ਇੱਥੇ ਕਿ ਜੇ ਸਾਹਮਣੇ ਉੱਪਰ ਆ ਪਤੀਲੇ ਜਿਹੇ ਭਾਂਡੇ ਖੜਕਦੇ ਆ, ਉੱਪਰ ਧੋ ਰਹੇ ਹੋਣੇ ਆ ਉਹ। ਉਰੇ ਪਹਾੜੀਆਂ ਦੀ ਇੱਕ ਗੱਲ ਹੈ, ਉਰੇ ਜੇ ਹਾਕ ਵੀ ਮਾਰਦੀ ਹੈ ਨਾ, ਉਰੇ ਮੰਨ ਲਓ ਹੁਣ ਉਹ ਟਾਵਰ ਕੋ ਬੰਦਾ ਖੜਾ ਕੋਈ, ਜੇ ਉਰੇ ਤੇ ਹਾਕ ਮਾਰੀ ਉਹਨੂੰ ਆਰਾਮ ਨਾਲ ਸੁਣ ਜਾਣਾ ਵੀ ਕਿਆ ਕਹਿੰਦਾ ਇਹ। ਪਹਾੜੀਆਂ ਗੱਲ ਵੱਜ ਕੇ ਨਾ ਆਵਾਜ਼ ਮਤਲਬ ਐਨ ਸਿੱਧੀ।
ਮੈਂ ਆਵਾਜ਼ ਮਾਰ ਕੇ ਦੇਖਾਂ।
ਉੱਥੇ ਹੁਣ ਕੋਈ ਖੜਾ ਹੀ ਨਹੀਂ, ਮੈਨੂੰ ਖੜਨਾ ਪੈਣਾ।
ਆ ਚਾਚੇ
ਆ ਦੇ ਕਿੱਦਾਂ ਗੂੰਜਦੀ ਆਵਾਜ਼ ਹੈ, ਗੂੰਜਦੀ ਆ ਦੇਖ ਲੈ ਸਾਰੀ।
ਗੂੰਜਦੀ।
ਜਿਹਦੇ ਕਦੇ ਨਾ ਆ।
ਸਹੀ ਗੱਲ ਆ, ਨਹੀਂ ਗੂੰਜਦੀ ਆ ਦੀਦੀ ਆਵਾਜ਼,
ਗੂੰਜਦੀ।
ਜਿੱਦਾਂ ਮਾਈਕ ਮਾ ਨੂੰ ਆਵਾਜ਼ ਮਾਰੀ ਵੀ ਦੁਬਾਰਾ ਸੁਣਦੀ, ਉਹ ਗੱਲ ਆ।
ਹਾਂ।
ਤੇ
ਤੁਸੀਂ ਮੜੀ ਜੀ ਸਾਡੇ ਨਾਲ ਹੈਲਪ ਕਰਾ ਦਿਓ।
ਮੈਂ ਕਿਆ ਕਰਾਵਾਂ ਦੱਸੋ ਜੀ?
ਤੁਸੀਂ ਸਾਨੂੰ ਬਹਿ ਕੇ ਦੇਖੋ ਅਸੀਂ ਬਣਾਉਣੇ।
ਹਾਂ ਬਣਾਓ ਬਣਾਓ, ਮੈਂ ਤਾਂ ਦੇਖ ਹੀ ਰਿਹਾ ਏ, ਹੋਰ ਕਿਆ। ਇੱਧਰ ਭੈਣ ਲੱਗੀ ਹੋਈ ਹੈ ਭਾਈ, ਮੰਮੀ ਦੀ ਡਿਊਟੀ।
ਇਹਨੂੰ ਬਾਲੋ ਜੀ, ਕੰਮ ਹੋ ਚੱਲਿਆ ਸਾਡਾ।
ਹਾਂ ਹਾਂ ਕਰੋ ਕਰੋ, ਇਹ ਤਾਂ 1 ਮਿੰਟ 'ਚ ਬਲ ਜਾਣਾ। ਡੱਬੀ ਮੈਂ ਬੀੜੀ ਪੀਣੇ ਵਾਲਾ ਮੰਗਣਾ ਜੇਬ 'ਚ ਲਈ ਫਿਰਦਾ।
ਮੈਂ ਉਹਨਾਂ ਤੇ ਚੱਕੀ ਤੀ ਮੈਂ।
ਡੱਬੀ ਆਹ ਦੇਖ ਤਾਂ ਸਹੀ, ਅਗਲਾ ਕਹੇ ਬਾਈ ਬਾਈ ਬੀੜੀਆਂ ਪੀਂਦਾ ਤੂੰ। ਲਓ ਜੀ ਆਪਣਾ ਸਮਾਨ ਸਾਰਾ ਤਾਂ ਜ਼ਿਆਦਾ ਹੋ ਜਾ।
ਬਹੁਤ ਹੋ ਜਾਣਾ ਜੈਸਮੀਨ, ਸਾਰਾ ਪਾਏ।
ਇਹ ਇੰਨੀ ਨਹੀਂ ਪਾਉਣੀ ਦੀਦੀ, ਆ ਤਾਂ ਖਾਸੀ ਆ, ਬਣਾ ਲੂਗਾ ਕੁਸੇ।
ਤੇ ਤੂੰ ਹੀ ਕਹਿੰਦੀ ਸਾਰਾ ਪਾ ਲਾ।
ਨਹੀਂ ਨਹੀਂ
ਨਹੀਂ, ਮੈਂ ਕਿਹਾ ਥੋੜੀ ਜਿਹੀ ਹੋਰ ਪਾ ਲਓ।
ਮੈਨੂੰ ਕਹਿੰਦੀ ਸਾਰਾ ਪਾ ਲਾ।
ਨਹੀਂ, ਸਾਰਾ ਤਾਂ ਜ਼ਿਆਦਾ ਹੋ ਜਾਣਾ।
ਨਹੀਂ, ਮੈਂ ਕਿਹਾ ਸੀ ਵੀ ਦੀਦੀ ਥੋੜਾ ਜਿਹਾ ਹੋਰ ਪਾ ਲਓ।
ਬਹੁਤ ਹੋ ਜਾਣਾ।
ਹਾਂ ਹਾਂ, ਇੰਨਾ ਕੁ ਦੀਦੀ ਜਿੰਨਾ ਕੁ ਹੱਥ 'ਚ ਫੁੱਲ ਆ ਨਾ।
ਇੱਥੇ ਰੱਖ ਲਓ, ਥੱਲੇ ਤੋਂ ਹੋ ਜਾਣਾ ਤਾਂ ਥੱਲੇ ਰੱਖ ਲਓ,
ਇੰਨਾ ਕੁ ਪਾ ਲਾ ਮੈਂ।
ਹਾਂ, ਇੰਨੇ ਕੁ ਫੁੱਲ ਦੀ ਉਹ ਬਣਾ ਲਓ।
ਤਾਂ ਹੋ ਜਾਣੀ ਤਾਂ।
ਹੂੰ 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 ਗੁਰਲੀਨ ਕਿਆ ਕਰਨ ਲੱਗੀ ਵੀ ਸਾਡੀ?
ਮਿਰਚਾਂ
ਮਿਰਚਾਂ ਤਾਂ ਮਸੀਆਂ ਹੁੰਦੀਆਂ ਹੀ ਨਹੀਂ ਹੈ।
ਤੂੰ ਸਿੱਧੀ ਘੁਮਾ ਫੇ ਪੁੱਠੀ ਤਾਂ ਘੁਮਾ।
ਪੁੱਠੀ ਤਾਂ ਲੱਗੀ ਵੀ ਪੁੱਤ ਤੂੰ ਕਮ।
ਨਹੀਂ, ਮੈਂ ਪੁੱਠੀ ਕਰਕੇ ਵਾਪਸ ਲੈ ਕੇ ਆਂਦੀ ਆ, ਹੁੰਦਾ ਹੀ ਨਹੀਂ ਹੈ।
ਹਾਂ ਅੱਛਾ,
ਇੱਕ ਵਾਰ ਪੁੱਠੀ ਕਰੀਦੀ ਹੁੰਦੀ, ਫੇਰ ਦੁਬਾਰਾ ਸਿੱਧੀ ਕਰ ਲਈ।
ਤੂੰ ਤਾਂ ਸਿੱਧੀ ਕਰਦੀ ਹੋਣੀ, ਪੁੱਠੀ ਉਹ ਘਮਾਈ ਜਾਂਦੀ।
ਜੀ ਆ ਲਫਾਫਾ ਫੜਾਇਓ ਮੈਨੂੰ,
ਨਹੀਂ ਯਾਰ, ਸਿੱਧੇ ਹੈਗੇ।
ਕਿਹੜਾ? ਆਹਾ, ਇਹਦੇ ਚ ਕਿਆ ਏ?
ਇਹਦੇ ਚ ਕੌਲੀ ਐ।
ਭਾਂਡੇ। ਲਓ ਭਾਈ, ਕੌਲੀਆਂ, ਗਲਾਸ, ਚਾਹ ਪੱਤੀ, ਕੜਛੀ, ਸਾਰਾ ਕੁਝ ਅਸੀਂ ਨਾਲੇ ਲੈ ਕੇ ਆਏ ਹੋਏ ਆ।
ਇਹ ਐਕਸਪੀਰੀਅੰਸ ਨਹੀਂ ਨਾ ਹੈਗਾ ਮਸ਼ੀਨ ਦਾ, ਅਸੀਂ ਕਦੀ ਚਲਾਈ।
ਹਾਂ, ਇਹ ਵੀ ਗੱਲ ਆ ਭਾਈ,
ਚਾਹ ਪੂਣੀ, ਮੈਂ ਕਿਹਾ ਚਾਹ ਪੱਤੀ ਇੱਧਰ ਕਿੱਧਰ ਆ ਗਈ।
ਚਾਹ ਪੁੰਨੀ ਸੱਚ। ਤੇ ਆਈਟਮਾਂ ਸਾਰੀਆਂ ਹੋ ਰਹੀਆਂ ਤਿਆਰ।
ਭਾਂਡੇ ਥੋੜੇ ਜਿਹੇ ਘੱਟ ਆ ਭਾਂਡੇ,
ਕਿਆ ਘੱਟ ਆ? ਕਿਆ ਕਿਆ ਚੀਜ਼?
ਉਹ ਪਲੇਟ ਪਲੂਟ ਜੀ ਚਾਹੀਦੀ ਤੇ ਆ ਦੇਖੋ ਥੋੜੀ
ਬਸ ਘਰਾਂ ਬੈਠੀ ਐ ਜਿਹੜੀ ਚੀਜ਼।
ਹੋਰ ਸਾਹਮਣੇ ਘਰ ਮੈਂ ਲਿਆਉਣਾ ਜਾ ਕੇ ਭੱਜ ਕੇ।
ਇਹ ਉਧਰ ਨੂੰ ਜਾਣਾ ਬਹੁਤ ਔਖਾ, ਵਿਚਾਰੇ ਦੇ ਗੇੜੇ ਲੱਗੀ ਜਾਂਦੇ ਆ। ਨਾ ਨਾ,
ਹੈਂ
ਨਹੀਂ।
ਸਾਰ ਲੈਣਾ। ਦੇਖੋ ਜੱਟ ਜਗਾੜੀ ਦੋਸਤੋ, ਸਾਨੂੰ ਮਾਣ ਪੰਜਾਬੀ ਹੋਣ ਦਾ।
ਹਾਂ, ਇਹ ਤਾਂ ਹੈ।
ਲੈ ਬਹੁਤ ਐ ਮੀਟ।
ਬਹੁਤ ਆ। ਕੋਰਨ ਫਲੋਰ ਕਿੱਥੇ ਰੱਖਿਆ ਸਰਦਾਰ ਜੀ? ਤੁਸੀਂ ਬਲੈਕ ਜਿਹਾ ਲਫਾਫਾ ਪਿੱਛੇ ਗੇਰਤਾ ਤਾਂ ਲੈ ਕੇ ਆਓ।
ਇੱਕ ਮਿੰਟ, ਮੈਂ ਲੈ ਕੇ ਆਉਣਾ, ਗੱਡੀ 'ਚ ਹੋਣਾ ਕੋਰਨ ਫਲੋਰ।
ਪਾਉਣੀ।
ਲਓ ਜੀ, ਮੰਮੀ ਤਾਂ ਵਿੱਚ ਬੈਠੀ ਆ ਆਰਾਮ ਨਾਲ। ਠੀਕ ਹੈ, ਬਾਹਰ ਠੰਡ ਆ ਭਾਈ, ਤਾਂ ਕਰਕੇ।
ਇਹਨੇ ਨਿੱਪਲ ਪੁੱਛੀ ਨਿੱਕੇ ਨੂੰ ਕਿੱਥੇ ਭਲਾ?
ਨਿੱਪਲ ਕੋਈ ਨਹੀਂ ਪੁੱਛਦਾ ਮੰਮੀ, ਇੱਕ ਮਿੰਟ। ਆ ਲਓ ਜੀ ਕੋਰਨ ਫਲੋਰ। ਇੱਕ ਕੋਟੀ ਜੀ ਹੋਰ ਪਈ ਆ ਵੈਸੇ ਜੈਸਮੀਨ, ਕੋਟੀ ਪਈ ਆ ਜੇ ਪਾਉਣੀ ਆ।
ਮੇਰੇ ਆਈ ਨਹੀਂ ਹੈਗੀ ਕੱਲ।
ਜਿਹੜੀ ਉਹ ਤਾਂ ਮੇਰੀ ਆ।
ਅੱਛਾ,
ਜਾਂਦੀ ਵੀ ਮੈਂ ਫਾਲਤੂ।
ਫਾਲਤੂ ਲਿਆਈ ਵੀ ਮੰਮੀ ਹੈ। ਮੈਂ ਤਾਂ ਆਪ ਜੀ ਜੈਕਟ ਦੀ ਬੁੱਕਲ ਆ ਇਹਦੀ ਮਾਰ ਲਈ ਕੰਬਲ ਜਿਹੀ ਦੀ ਆ ਦੇਖੋ। ਲਓ ਜੀ
ਨਮਕ।
ਕੋਰਨ ਫਲੋਰ,
ਨਮਕ ਪਾ ਦਵਾਂ ਪਹਿਲਾਂ ਮੈਂ।
ਨਮਕ ਪਾਤਾ ਹੈ।
नमक शमक डाल देते हैं, थोड़ी सी लाल मिर्च डाल देते हैं।
ਆ ਗਿਆ ਜੀ ਲਾਲ ਮਿਰਚਾਂ ਸਾਡੀਆਂ।
ਪਿੰਚ ਆਫ ਹਲਦੀ। ਬਸ, ਜ਼ਿਆਦਾ ਨਹੀਂ।
ਪਿੰਚ ਆਫ।
ਹਲਦੀ,
ਇੰਨੀ ਕੁ ਹਲਦੀ ਉਹਨੂੰ ਕਹਿੰਦੇ।
ਚੁਟਕੀ।
ਕਹਿਣ ਦਾ ਮਤਲਬ ਪਿੰਚ ਆਫ ਹਲਦੀ।
ਇੰਨੀ ਜਿਹੀ ਪਾਓ, ਇੰਨੀ
ਚੁਟਕੀ ਪਰ ਹਲਦੀ।
ਹਾਂ,
ਪਾਤੀ।
ਆ ਦੇਖੋ ਸਾਡੇ ਗਰਮ ਮਸਾਲੇ ਰਾਹੀਂ।
ਚੁਟਕੀ।
ਗਰਮ ਮਸਾਲੇ ਰਾਈ।
ਠੀਕ, ਹੋਰ ਨਹੀਂ ਕੁਛ ਵੀ ਪਾਉਣੇ ਦੇ ਵਿੱਚ।
ਬਸ।
ਦੀਦੀ, ਆਹ ਵਿੱਚ ਢੇਰੀ ਕਰ ਦੋ।
ਤੇਰੀ।
ਅੱਛਾ ਮਿਰਚਾਂ ਆ ਵੀ ਆ।
ਓਏ, ਮੈਨੂੰ ਮਿੱਠੀ ਲੱਗੂੰਗੀ।
ਨਹੀਂ ਪੁੱਤ, ਜ਼ਿਆਦਾ ਨਹੀਂ ਹੈਗੀਆਂ, ਆਪਣੇ ਕੋਲ ਮਿੱਠੀ ਸੌਸ ਹੈਗੀ ਆ, ਕੋਈ ਨਾ ਟੈਨਸ਼ਨ ਨਾ ਲਈ ਤੂੰ।
ਥੋੜੀਆਂ ਜਿਹੀਆਂ।
ਲਓ ਜੀ ਭਾਈ, ਰਲ ਗਿਆ ਘਾਣਾ ਸਾਡਾ ਮਨਚੂਰੀਅਨਾਂ ਦਾ।
ਸਵੇਰੇ ਕੋਈ ਉਹਦੇ ਵਿੱਚ ਮਿਰਚਾਂ ਦੀਆਂ ਪਰੌਂਠਿਆਂ 'ਚ।
ਕਾਹਦੇ ਚ? ਨਹੀਂ, ਜ਼ਿਆਦਾ ਨਹੀਂ ਦੀਆਂ।
ਉਹ ਵੀ ਨਹੀਂ ਖਾਦਾ।
ਕਿਹਨੇ? ਅੱਛਾ, ਕਾਹਤੇ ਮਿਰਚਾਂ ਜਮਾਂ ਹੀ ਘੱਟ ਖਾਂਦੀ ਆ?
ਖਾਂਦੀ ਉਹ ਨਹੀਂ।
ਹਾਂ ਲੈ,
ਗਲਤ ਗੱਲ ਹੈ ਫਿਰ, ਇਹ ਬਰੇਵ ਨਹੀਂ ਹੈ।
ਮੈਂ ਬੱਚਿਆਂ ਨੂੰ ਪਸੰਦ।
ਨਹੀਂ ਉਹ ਤਾਂ ਥੋੜੀਆਂ ਜਿਹੀਆਂ ਤਾਂ ਖਾਏ ਕਰ।
ਮੂੰਹ ਜਲ ਜਾਂਦਾ ਮੇਰਾ, ਆਪਣੇ ਘਰ ਮੈਨੂੰ ਮੂੰਹ ਚ ਅੱਗ ਨਿਕਲ ਜਾਵੇ।
ਮੇਰੇ ਆਪਣੇ ਕਾਰ
ਤੂੰ ਤਾਂ ਕਹਾਂ ਉਹ ਆ ਕਿਆ ਕਹਿ ਕਰਦੇ ਉਹਨਾਂ ਨੂੰ।
ਮੂੰਹ ਚੋਂ ਅੱਗ ਨੇ ਡਰੈਗਨ।
ਆਹੋ,
ਆ ਗੇਰੋ ਦੀਦੀ ਮੜ ਕੇ ਮੜ ਜਾ।
ਡਾਇਨਾਸੌਰ।
ਡਾਇਨਾਸੌਰ 100 ਸਾਲ ਦਾ, ਹੁਣ ਤਾਂ 100 ਤੇ ਵੀ ਵੱਧੇ ਹੋ ਗਿਆ।
ਤੇ ਲਓ ਜੀ, ਤਿਆਰੀ ਹੋ ਗਈ ਸਾਡੀ।
ਇੱਥੇ ਨਾ ਇੱਕ ਦਰਖਤ ਤਾ, ਉਹ ਮੇਰੇ ਖਿਆਲ ਚ ਵੱਢਤਾ ਸ਼ਾਇਦ।
ਹਾਂ ਹਾਂ
ਉਹ ਪਤਾ ਕੀ ਹੁੰਦਾ ਸੀ, ਮੈਂ ਤੁਹਾਨੂੰ ਦੱਸਾਂ।
ਹਾਂ, ਜਿੱਥੇ ਰੇਂਜ ਨਹੀਂ ਤੀ ਆਉਂਦੀ।
ਹਾਂ, ਇੱਥੇ ਰੇਂਜ ਆਉਂਦੀ ਹੁੰਦੀ ਸੀ, ਕਿਸੇ ਦੀ ਨਹੀਂ ਤੀ ਵੀਡੀਓ ਚੜ੍ਹਦੀ, ਮੇਰੀ ਚੜ੍ਹਦੀ ਹੁੰਦੀ ਸੀ।
ਹਾਂ, ਉਹ ਇੱਥੇ ਇੱਕ ਤਾਂ ਦਰਖਤ, ਉਹ ਮੈਨੂੰ ਵੀ ਦੱਸਿਆ ਤਾਂ ਮੰਮੀ ਨੇ, ਪਤਾ ਨਹੀਂ ਇੱਥੇ ਆਹੀ ਦਾ ਮੈਨੂੰ ਲੱਗਦਾ ਸ਼ਾਇਦ ਉਹ ਦਰਖਤ ਕੋਲ ਰੇਂਜ ਆ ਜਾਂਦੀ ਤੀ।
ਹਾਂ, ਇੱਥੇ ਸੀ ਜੀ। ਉਹ ਤਾਂ ਮੈਂ ਫਸਾਉਂਦੀ ਤੀ ਉਹਦੇ ਪਰ, ਹਲੇ ਪਾਪਰਾ ਹੀ ਲੱਭਦੇ ਫਿਰਦੇ ਤੇ ਰੇਂਜ ਕਿੱਥੇ ਤੀ ਵਿੱਚ ਤੇ ਫਸਾ ਕੇ ਜਦੋਂ ਚੜਾ ਵੀ ਲੈਂਦੀ ਸੀ ਆਪਣੀ।
ਉਰੇ ਦੇ ਦੇਖ ਲਾ ਦੀਦੀ, ਇਹਨੇ ਇੱਥੇ ਦਰਖਤ ਲੱਭਿਆ ਹੋਇਆ ਪਤਾ, ਇਹਨੇ ਦਰਖਤ 'ਪਾ ਫੋਨ ਫਸਾ ਦੇਣਾ, ਉਹ ਕੁਦਰਤੀ ਉੱਥੇ ਰੇਂਜ ਆਉਂਦੀ ਤੀ ਉਨੀ ਕੁ ਜਗ੍ਹਾ 'ਚ ਜ਼ਿਆਦਾ।
ਠੀਕ ਹੈ। ਟੋਪੀ।
ਉਹ ਉਹਨਾਂ ਨੇ
ਉਹਨਾਂ ਦਾ ਹਲੇ ਇੱਕ ਬਲੌਕ ਨਹੀਂ ਚੜਨਾ, ਮੈਂ ਦੋ ਚੜਾ ਕੇ ਛੱਡ ਵੀ ਦੇ।
ਡੈਡੀ ਨਾਲ ਨੇ ਜਾਣਾ ਉਹ ਟਾਵਰ ਕੋਲ ਨੂੰ, ਹੈਂ। ਇਹਨੇ ਜੰਨੇ ਨੂੰ ਇੱਥੇ ਤੇ ਚੜਾ ਦੇਣੀ ਪੀੜੀ। ਇਹਨੂੰ ਢੰਗ ਆ ਗਿਆ ਤਾਂ ਇਹਨੂੰ ਜਗ੍ਹਾ ਪਤਾ ਲੱਗ ਗਈ।
ਫੇਰ ਹੌਲੀ ਹੌਲੀ ਉਹਨਾਂ ਨੇ ਫੜ ਲਈ ਇਹ ਭਾਈ ਵੀ ਆਹ ਟਿਕਾਣਾ ਇਹਦਾ।
ਕਾਰਨ ਫਲੋਰ ਪਾਤਾ ਜੀ ਹੁਣ ਆਪਾਂ ਨੇ।
ਕਾਰਨ ਫਲੋਰ ਪਾਤਾ। ਲਓ ਜੀ, ਹੁਣ ਰਲਾ ਲਿਆ ਮਸਾਲਾ ਆਪਾਂ ਸਾਰਾ।
ਯਾਰ ਆਹ ਨਾ ਅੰਗਰੇਜ਼ੀ ਪਣਾ ਨਹੀਂ ਕਰਨਾ ਆਉਂਦਾ।
ਹਾਂ, ਹੱਥ ਗਾਲੇ ਚੱਲਣ ਦੇ ਕੰਮ। ਹਾਂ, ਆਹ ਸਿਸਟਮ ਲੋਟ ਆ, ਠੀਕ ਨੀ? ਲਓ ਜੀ ਭਾਈ, ਗੁਰਲੀਨ ਆ ਚੱਕੀ ਪੁੱਤ ਲਫਾਫਾ ਕਾਲਾ ਜਿਹਾ, ਬਲੈਕ ਜਿਹਾ, ਇਹਨੂੰ ਉਹ ਪਿੱਛੇ ਕਰਦੇ। ਹਾਂ, ਤੇ ਆਹ ਵੱਟ ਹੋ ਗਏ ਆਪਣੇ ਮਨਚੂਰੀਅਨ। ਦੀਦੀ, ਜ਼ਿਆਦਾ ਬੜੇ ਨਹੀਂ ਹੋ ਗਏ?
ਮਾਮੂ ਜੀ।
ਤੇ ਤੈਂ ਤਾਂ ਪਿੰਨੀਆਂ ਹੀ ਬਣਾਤੀਆਂ।
ਪਿੰਨੀਆਂ
ਆਹ ਸਿਲੰਡਰ ਜਿਹਾ ਸਾਈਡ ਕਰ ਦੇਣਾ ਤਾਂ।
ਮੰਮਾ ਜੀ, ਜਲਦੀ ਬਣਾ ਕੇ ਚਲੋ, ਮੱਥਾ ਵੀ ਟੇਕਣਾ ਉਹ ਕਿਤੇ।
ਹੈਂ? ਹਾਂ, ਮੱਥਾ ਪੁੱਤ ਜਾਂਦੇ ਹੋਏ ਟੇਕਣਾ ਆਪਾਂ ਨੇ।
ਜਦਾਂ ਨਹੀਂ ਉੱਪਰ ਪਹਾੜਾਂ ਤੇ ਘੁੰਮ ਕੇ।
ਜੈਸਮੀਨ, ਆਹ ਤਾਂ ਬਹੁਤ ਬੜੇ ਬੜੇ ਆ ਯਾਰ।
ਯਾਰ, ਇਹ ਸਭ ਕੁਝ ਹੋ ਜਾਣਾ, ਟੈਨਸ਼ਨ ਨਾ ਲਓ ਤੁਸੀਂ, ਦੇਖੀ ਚਲੋ।
ਹਾਂ, ਇਹ ਮਤਲਬ ਅੱਛਾ ਫਿਲਹਾਲ ਕੜਾਹੀ ਚੋਂ ਕੱਢਣੇ ਹੈ।
ਬਸ ਦੇਖੋ।
ਨਹੀਂ, ਕੱਚੀ ਖਿਲਾਉਣੇ ਤੁਹਾਨੂੰ ਇਹ।
ਹਾਂ,
ਗੱਲਾਂ ਕਹੇ ਜਿਹੀਆਂ ਕਰੀ ਜਾਂਦੇ ਆ ਇਹ।
ਫਰਾਈ ਕਰਕੇ ਅੱਧੇ ਅੱਧੇ ਕਰ ਦੇਣਾ।
ਉਹ ਵੈਸੇ ਨਾ ਥੋੜਾ ਜਿਹਾ ਜੇ ਕਿਤੇ ਇਹਦੇ 'ਚ ਬੇਸਣ ਪਾਇਆ ਵਾ ਹੋਵੇ, ਜਦ ਆਪਾਂ ਪਾਇਆ ਤਾਂ ਇੱਕ ਵਾਰ ਘਰਾਂ ਬਣਾਏ ਤੇ ਬੇਸਣ ਪਾਏ ਤੇ ਫਿਰ ਐਨ ਐਨ ਜੁੜ ਗਏ ਤੇ ਬੇਸਣ ਗੱਲ।
ਬੇਸਣ ਵਾਲਾ ਨਾ ਜ਼ਿਆਦਾ ਉਹ ਹੋ ਜਾਂਦਾ।
ਥੋੜਾ ਹੀ ਪਾਤਾ।
ਬੇਸਣ ਆਪਾਂ ਲਿਆਣਾ ਭੁੱਲ ਗਏ ਹਨਾ।
ਕਾਕੇ ਨੂੰ ਫੋਨ ਪਰ ਜਦ ਤਾਂ ਆਪਣੇ ਕਰ ਵੀ ਦੇਣਾ।
ਮੈਂ ਭੱਜ ਕੇ ਲੈ ਆਂਦਾ ਨਹੀਂ ਆ ਕੇ।
ਨਹੀਂ, ਰਹਿਣ ਦੋ, ਸਰ ਜਣਾ।
ਹੂੰ, ਗੁਰਲੀਨ ਕਹੀ ਜਾਂਦੀ ਨਹੀਂ ਮਾਮੂ, ਇਹਨੂੰ ਆਏ ਆ ਵੀ ਮਾਮਾ ਕੋਲ ਬੈਠਾ ਸਾਡੇ ਪਾਸੇ ਇੱਥੇ ਹੀ ਬੈਠਾ ਰਹੇ। ਹੈਂ, ਮੈਂ ਜਾਵਾਂਗੀ ਨਹੀਂ ਕਾਹਦੇ?
ਨਹੀਂ। ਬਾਗ ਸੰਗ ਲੈ ਜਾਊਂਗਾ।
ਬਾਗ ਸਾਨੂੰ ਲੈ ਜੀ।
ਨਾ ਮਾਮੇ ਨੂੰ ਲੈ ਗਿਆ ਜੇ ਬਾਗ ਇਕੱਠੀ ਬੋਲਣ ਲੱਗੀਆਂ ਦੀਆਂ।
ਨਾ ਮਾਮੇ ਮਾਮੇ ਨੂੰ ਨਹੀਂ ਲੈ ਕੇ ਜਾਓ।
ਮਾਮਾ
ਬਾਗ ਤਾਂ ਮਾਮੇ ਨੂੰ ਦੇਖਿਆ ਭੱਜ ਜੂਗਾ, ਇਹ ਤਾਂ ਮੇਰੇ ਨਾਲ ਵੀ ਬੜਾ ਬਾਗ ਆ। ਆਹ ਦੀਦੀ, ਆ ਠੀਕ ਆ, ਦੇਖ ਲੈ ਆ, ਬਿਲਕੁਲ ਸਹੀ ਹੈ।
ਉਹ ਆ ਤਾਂ ਜੈਸਮੀਨ ਬਹੁਤ ਬੜੇ ਆ ਯਾਰ।
ਉਹ ਯਾਰ ਲੋ, ਚੂਚੀਆਂ ਬਣਾ ਦਵਾਂ।
ਹਜੇ ਦੀਦੀ ਉਹ ਠੀਕ ਬਣਾਉਂਦੀ, ਛੋਟੇ ਦੋ ਬਣਾ ਇਹਦੇ। ਹਾਂ, ਐਨੇ ਨਿੱਕ ਆ ਵੀ ਥੋੜਾ ਜਿਹਾ ਬੜਾ ਵੈਸੇ, ਥੋੜਾ ਹੋਰ ਕੱਢ ਦੇ ਇਹਦੇ ਚੋਂ। ਚੱਲ ਠੀਕ ਹੀ ਆ ਵੈਸੇ ਤਾਂ।
ਆਜੋ ਆਜੋ ਆਜੋ।
ਨਹੀਂ ਹਾਂ, ਬਸ ਹੁਣ ਖਿਲਾ ਦੇਣੇ ਤੈਨੂੰ ਪੁੱਤ, 10 ਮਿੰਟ ਲੱਗਣੇ।
ਮੇਰੇ ਮੂੰਹ 'ਚ ਤਾਂ ਪਾਣੀ ਆ ਜਾਂਦਾ। ਏਦਾਂ ਹੀ ਖਾ ਜਾਵਾਂ।
ਏਦਾਂ ਹੀ ਖਾ ਲਾ। ਪਰ ਨਹੀਂ, ਅਰਾਰੋਟ ਜਿਹਾ ਪਾਇਆ ਹੋਇਆ ਏ, ਤਲ ਹੋ ਲੈਣ ਦੇ ਮਾੜਾ ਜਿਹਾ।
ਝਰਨੀ ਨਹੀਂ ਲਿਆਈ ਜੀ, ਝਰਨੀ ਲਿਆਓ।
ਆ ਪਈ ਆ, ਦੇਖ ਸਾਰਾ ਸਮਾਨ ਕੋਲ ਪਿਆ। ਲੈ ਝਰਨੀ ਵੀ ਕੋਲ ਪਈ ਆ।
ਚਲੋ ਪਾਓ।
ਹਾਂ, ਸਾਰਾ ਸਮਾਨ ਆ। ਹੋਰ ਦੱਸ ਕਿਆ ਚਾਹੀਦਾ ਤੈਨੂੰ?
ਇਹ ਚਾਹ ਬਣਾ ਵੀ ਲਿਆ ਚਾਚਾ ਤਾਂ।
ਉਹ ਬੱਲੇ, ਇੱਧਰ ਚਾਚਾ ਸਾਡਾ ਭਾਈ ਚਾਹ ਵੀ ਲਿਆਇਆ। ਵਾਹ ਵੀ ਵਾਹ,
ਚਾਹ ਲਿਆਏ ਬਣਾ ਕੇ।
ਮੰਮੀ ਨੂੰ ਦੇ ਦਿਓ ਪਹਿਲਾਂ ਤਾਂ।
ਗਰਮਾ ਗਰਮ ਆ ਗਈ ਚਾਹ।
ਹੂੰ।
ਮੰਮੀ ਨੂੰ ਫੜਾਇਆ ਉਹ। ਹਾਂ,
ਹਾਂ, ਪਹਿਲਾਂ ਇੱਕ ਗਲਾਸ ਮੰਮੀ ਨੂੰ ਫੜਾ ਦਈਏ।
ਠੀਕ।
ਤੇ ਮੰਮੀ ਅਸੀਂ ਗੱਡੀ 'ਚ ਤਾਂ ਬਿਠਾਈ ਵੀ ਆ ਵੀ,
ਕੁੜਮ ਕੁੜਮਣੀ ਨੂੰ ਲੱਗਿਆ ਚਾਹ ਦੇਣ।
ਮੰਮੀ ਅਸੀਂ ਗੱਡੀ 'ਚ ਤਾਂ ਬਿਠਾਈ ਹੋਈ ਆ ਭਾਈ ਵੀ ਚਲੋ ਗੁੜੀਆ ਨੂੰ ਬਾਹਰ ਠੰਡ ਲੱਗੂਗੀ।
ਤਾਂ ਹੀ ਤਾਂ ਮੈਂ ਕਹਿੰਦੀ ਆ, ਕੁੜਮ ਮੰਮੀਆਂ ਦੇ ਪੁੱਤਾਂ ਵਰਗਾ।
ਹਾਂ, ਚਾਚਾ ਤਾਂ ਸਾਡਾ ਕਹਿੰਦਾ ਤਾ ਵੀ, ਚਾਚਾ ਸਾਡਾ ਕਹਿੰਦਾ ਤਾ ਵੀ ਉਧਰਲੇ ਘਰੇ ਹੀ ਚੱਲਦੇ ਆ, ਵੀ ਉੱਥੇ ਜਾ ਕੇ ਬਣਾਇਓ।
ਉਹ ਰਿਸ਼ਤਾ ਚਲੋ ਹੋਰ ਆ।
ਵੀ ਅਸੀਂ ਕਿਹਾ ਵੀ ਨਹੀਂ, ਉਰੇ ਠੀਕ ਹੈ, ਵੀ ਨਹੀਂ ਤਾਂ ਸਾਨੂੰ ਗੱਡੀ ਤੋਂ ਸਮਾਨ ਭਾਈ ਦੂਰ ਨੂੰ ਢੋਣਾ ਪੈਣਾ ਤਾਂ। ਫਿਰ ਇੱਥੇ ਹੁਣ ਆਏ, ਆਪਣਾ ਸਿਲੰਡਰ ਸਿਲੰਡਰ ਇੱਥੇ ਹੀ ਬਣਾ ਕੇ ਇੱਥੇ ਹੀ ਗੱਡੀ ਦੇ ਵਿੱਚ ਦੁਬਾਰਾ ਰੱਖ ਦੇਣਾ।
ਮੈਂ ਹੁਣ ਆਹ ਅਮਨ ਦੇ ਨੀ ਮੁੰਡਾ ਨਹੀਂ ਹੋਇਆ ਅਮਨ ਦੇ?
ਕਿੰਨੇ ਜਣੇ?
ਹਾਂ ਦੀਦੀ।
ਮੁੰਡਾ ਹੋਇਆ, ਮੈਂ ਕਿਹਾ ਇਹ ਜੰਮਦੀਆਂ ਹੀ ਬੂਆ ਬਣ ਗਈ।
ਜੈ ਜੈ ਗੁਰਲੀਨ, ਗੁਰਲੀਨ ਬੂਆ ਵੀ ਬਣ ਗਈ।
ਸ਼ੁਭ ਨੂੰ ਦੇਖ ਲਓ ਮਾਸੀ।
ਹੋਰ ਸ਼ੁਭ ਮਾਸੀ ਬਣ ਗਈ।
ਕੋਈ ਮਤਲਬ ਪਤਾ ਹੈ ਨਹੀਂ ਮਾਸੀ ਕਿਆ ਚੀਜ਼ ਹੈ।
ਅਸੀਂ ਤਾਂ ਜਾ ਕੇ ਕਿਤੇ ਬਣੀ।
ਸਹੀ ਗੱਲ ਆ।
ਤੁਸੀਂ ਮਾਸੀ ਨਹੀਂ ਬਣਨੇ, ਮੰਮਾ ਬਣਨੇ ਹੋ।
ਮੈਂ ਤਾਂ ਦਾਦੀ ਬਣ ਗਈ, ਮੈਂ ਦਾਦੀ।
ਪੁੱਤ, ਤੂੰ ਬੂਆ ਬਣ ਗਈ, ਦੀਦੀ ਦਾਦੀ ਬਣ ਗਈ। ਉਹ ਸਹੀ ਗੱਲ ਆ ਹਨਾ, ਦੇਖ ਲਾ ਰਿਸ਼ਤੇ ਕਿੰਨੇ ਉਹ ਹੋ ਗਏ ਹਨਾ, ਨਿਆਣੇ ਜਿਹੀ ਦਾ ਹੁਣ ਇਹਦਾ ਲਾ ਲਾ ਤੂੰ ਗੁਰਲੀਨ ਦਾ ਹੀ। ਚਾਹ ਛਕੋ ਪਹਿਲਾਂ ਤਾਂ।
ਮੈਂ ਤਾਂ ਪੀਣੀ ਨਹੀਂ ਚਾਹ।
ਲੈ ਉਹਨੇ ਬਣਾ ਕੇ।
ਉਹਨਾਂ ਨੇ ਪੀਣੀ ਨਹੀਂ, ਮੈਂ ਨਹੀਂ ਪੀਂਦੀ।
ਮੰਮੀ ਯਾਰ ਆਹ ਅਮਨ, ਅਮਨ
ਫਿਰ ਚਾਹ ਮੈਂ ਜ਼ਿਆਦਾ ਲਿਆਇਆ ਹੁਣ ਬਣਾ ਕੇ, ਗਲਾਸਾਂ ਵੀ ਜ਼ਿਆਦਾ ਪੈ ਗਈ।
ਕੋਈ ਨਹੀਂ, ਕੋਈ ਨਹੀਂ।
ਉਹਦੇ ਹਾਣ ਦਾ ਏ, ਅਮਨ ਬੰਟੀ ਦੇ ਹਾਣ ਦਾ ਤੇ ਵਿੱਕੀ ਤੇਰੇ ਹਾਣ ਦਾ।
ਹੈ ਦੀਦੀ। ਹਾਂ। ਹਾਂ।
ਫੇਰ ਮੰਮੀ ਨਹੀਂ ਦਾ ਜਦ ਵਿਆਹ ਹੋਇਆ, ਜਦ ਮੰਨ ਲਾ ਇਹ ਇੱਕ ਦੋ ਮਹੀਨਿਆਂ ਦਾ ਹੀ ਫਰਕ ਹੋਇਆ ਹੋਇਆ।
ਪਾਣੀ ਹੈਗਾ ਉਰੇ ਚਾਚੇ?
ਹਾਂ, ਨਹੀਂ ਵੈਸੇ
ਹਾਂ, ਪਾਣੀ ਮੈਂ ਲਿਆਂਦਾ ਦੂਆ ਖੂਹ ਵਾਲਾ।
ਪਾਣੀ ਦਾ ਆਪਣੇ ਕੋਲ ਪਿਆ ਗੱਡੀ 'ਚ,
ਇਹ ਖੂਹ ਵਾਲਾ ਨਾ ਲਿਆਈ, ਕੋਈ ਹੋਰ ਨਹੀਂ ਹੈਗਾ?
ਕਰ
ਖੂਹ ਵਾਲਾ ਤਾਂ ਠੰਡਾ ਠੰਡਾ ਬਹੁਤ ਹੋਣਾ।
ਬਹੁਤ ਠੰਡਾ ਪਾਣੀ ਹੈ।
ਨਹੀਂ, ਪਾਣੀ ਆਪਣੇ ਕੋਲ ਪਿਆ ਗੱਡੀ 'ਚ,
ਪੀਣਾ ਪੁੱਤ, ਚਾਹ ਪੀਣੀ ਹੈ? ਹੱਥ ਹੁੱਥ ਧੋਣੇ ਅਸੀਂ ਮੜੇ ਜੀ।
ਲੈ ਲੈ। ਹੱਥ ਧੋਣੇ ਤਾਂ ਬਥੇਰਾ ਹੋ ਪਾਣੀ ਇੰਨਾ ਉਹਦਾ ਟੈਂਕੀ ਭਰੀ ਆ।
ਪਾਣੀ ਦਾ ਵਾਧੂ। ਹਾਂ ਮੰਮੀ। ਅੱਛਾ, ਇੱਕ ਮਿੰਟ,
ਨਿੱਪਲ ਕਿੱਥੇ ਦੀਦੀ ਨੇ?
ਮੇਰੇ ਪਰਸ ਵਿੱਚ ਆ ਮੇਰੇ ਖਿਆਲ।
ਪੀਣੀ ਨਹੀਂ ਚਾਹ?
ਆ ਪਿਆ ਪਰਸ।
ਜਾਓ ਪਰਸ ਚੋਂ ਕੱਢ।
ਭਾਜੀ ਭਾਈ ਬਾਲਤਾ ਅਸੀਂ ਗੈਸ ਸਿਲੰਡਰ ਹੀ ਸਾਡੀ ਨਾ, ਇਹ ਅਸਲ 'ਚ ਇਹ ਸਾਡੀ ਉਹ ਸਿਲੰਡਰ ਹੀ ਆ, ਇਹ ਬਹੁਤ ਦਿਨ ਦੀ ਪਈ ਤੀ। ਪਹਿਲਾਂ ਮੈਂ ਇਹਨੂੰ ਸਵਰਾ ਕੇ ਲਿਆਇਆ ਤਾਂ ਵਿੱਚ ਨੂੰ ਅਸੀਂ ਖਰਾਬ ਹੋਈ ਵੀ ਤੀ।
ਪਾ ਦੋ ਦੀਦੀ, ਪਾ ਦੋ।
ਤੇ ਅੱਜ ਗਏ ਅਸੀਂ, ਅਸੀਂ ਕਿਹਾ ਚਲੋ ਮਾਲਾ ਵਾਲਿਆਂ ਦੀ ਲੈ ਜੂਗੇ, ਮਾਲਾ ਵਾਲੀ ਫੈਮਿਲੀ ਦੀ ਸਿਲੰਡਰ ਹੀ ਭਾਈ, ਉਹਨਾਂ ਵਾਲੀ ਗਈ ਹੋਈ ਤੀ ਖੇਤਾਂ ਨੂੰ ਜੀ, ਇਹਨੇ ਆਉਣਾ ਹੀ ਤਾਂ।
ਇਹਨੇ ਆਉਣਾ ਸੀ।
ਜੈਸਮੀਨ, ਤੇਲ ਤਾਂ ਨਹੀਂ ਕਟੂਗਾ?
ਬਸ ਦੀਦੀ, ਬਸ ਬਸ ਬਸ।
ਉਹ ਡੱਬਾ ਲਿਆ ਮੈਂ ਚਾਹ ਦੇ ਮੈਂ।
ਉਹ
ਪਿੱਛੇ ਡਿੱਗੀ 'ਚ ਪਿਆ ਜੀ,
ਆ ਲਓ ਜੀ।
ਢੱਕਣ
ਡਿੱਗੀ ਖੋਲ ਕੇ ਨਾ ਡੱਬਾ ਜਿਹਾ ਪਿਆ ਚਾਹ ਵਾਲਾ।
ਠੀਕ ਕਰੀ ਤਾਂ ਹੈ ਉਹਨੇ, ਸਵਾਰ ਤੇ ਨਹੀਂ ਕਰੀ ਠੀਕ, ਲੀਕ ਕਰਦੀ ਹਜੇ ਵੀ ਇਹ।
ਥੋੜਾ ਜਿਹਾ ਗੱਡੀ ਮਦੀ ਸਮੈਲ ਜੀ ਆਉਂਦੀ ਰਹੀ ਹੈ ਨਾ।
ਹਾਂ।
ਚੱਲ ਉਹਨੂੰ ਜਾਂਦੇ ਹੋਏ ਦਿਖਾ ਲੂੰਗੇ ਇੱਕ ਵਾਰ।
ਮੈਂ ਰਾਤ ਹੋ ਜੀ।
ਗੈਸ ਦੀ ਸਮੈਲ ਜੀ ਭਾਈ ਨਿਕਲਦੀ ਰਹੀ ਥੋੜੀ ਥੋੜੀ ਗੈਸ ਇਹਦੇ ਚੋਂ, ਤੇ ਹੁਣ ਜਾਂਦੇ ਹੋਏ ਦੁਬਾਰਾ ਦਿਖਾ ਲਾਂਗੇ ਇੱਕ ਵਾਰ ਉਹਨੂੰ।
ਨਾ ਨਾ ਨਾ।
ਠੰਡ ਲੱਗਦੀ?
ਦੇਖੀ ਇੱਥੇ ਨੂੰ ਸੇਕ ਵੀ ਨਹੀਂ ਆਉਂਦਾ ਹੈਗਾ।
ਤੇਜ਼ ਕਰ, ਉਹ ਘੱਟ ਹੋ ਗਈ, ਹੋਰ ਕਰ ਦੇ ਤੇਜ਼। ਵਾ ਫੁੱਲੇ ਆ, ਇੰਨੀ ਕੀ ਆ।
ਅੱਗੇ ਉੱਪਰ ਉੱਡੇ ਨਹੀਂ।
ਲਓ ਜੀ, ਆ ਗਿਆ ਸਾਡਾ ਚਾਹ ਵਾਲਾ ਡੱਬਾ। ਅਸੀਂ ਤਾਂ ਪ੍ਰਬੰਧ ਪੂਰਾ ਘਰ ਤੇ ਹੀ ਕਰਕੇ ਲਿਆਏ ਹੋਏ ਤੇ ਚਾਹ ਵਾਲਾ ਵੀ।
ਕਿਹਨੂੰ ਕਹੋਗੇ ਫਿਰ ਵੈਰੀ ਗੁੱਡ?
ਮੈਨੂੰ।
ਮੈਨੂੰ
ਯਾਰ ਗਿੰਨੂ ਨੂੰ, ਮੇਰੀ ਗਿੰਨੂ ਨੂੰ,
ਕਹਿੰਦੀ ਮੈਨੂੰ ਠੀਕ ਆ, ਤੈਨੂੰ ਕਹਿ ਤਾ ਪੁੱਤ, ਵੈਰੀ ਗੁੱਡ।
ਮੇਰੀ ਗਿੰਨੂ ਨੂੰ ਗੁੱਡ ਵੈਰੀ।
ਹਾਂ, ਤੇ ਮਨਚੂਰੀਅਨ ਆਪਣੇ ਹੋ ਗਏ ਜੀ ਬਣ ਕੇ ਰੈਡੀ ਹੈਂ।
ਮਤਲਬ ਬੰਨੇ ਥੋੜੇ ਫਰਾਈ ਹੋਣੇ ਆ।
ਦੱਸਿਆ ਦਿੱਤਾ ਦਾ।
ਹਾਂ ਨਾ, ਪਤਾ ਲੱਗਣੇ ਵਾਲਿਆਂ ਨੂੰ ਪਤਾ ਲੱਗੇ ਜਾਂ ਗਿਆ ਪਹਿਲਾਂ ਹੀ।
ਬਣ ਕੇ ਹਾਜ਼ਰ ਕਰਨੇ ਸੀ ਨਾ ਮੈਂ। Right sir, right.
ਹਾਂ, ਤੇ ਹੁਣ ਛਕਦੇ ਆ ਫਿਰ ਬਣਾ ਕੇ, ਤੇਲ ਹੋ ਜਾਵੇ ਥੋੜਾ ਜਿਹਾ ਗਰਮ।
ਦਿਮਾਗ ਵੀ ਕੋਈ ਚੀਜ਼ ਹੁੰਦੀ ਹੈ।
ਹਾਂ, ਸਹੀ ਗੱਲ ਆ ਭਾਈ, ਸਹੀ ਗੱਲ ਆ ਬਿਲਕੁਲ।
ਜਿਹੜਾ ਤੁਸੀਂ ਸੂਟ 'ਚ ਹੈ ਦਿਮਾਗ ਬਣਾਉਂਦੇ, ਉਹ ਵੀ ਹੁੰਦਾ ਕੁਛ।
ਬਹੁਤ ਸੋਹਣਾ ਵਿਊ, ਬਹੁਤ ਸੋਹਣਾ ਏ। ਦੇਖ ਲਓ, ਪਰ ਇੱਕ ਗੱਲ ਆ ਦੀਦੀ, ਉੱਧਰ ਦੇਖ ਲਾ, ਹਜੇ ਪੂਰੀ ਧੁੱਪ ਆ ਨਾ ਉਹ ਸਾਹਮਣੇ ਪਹਾੜੀ ਪਰ। ਇੱਧਰ ਧੁੱਪ ਮੁੜ ਗਈ ਹੁਣ ਸਾਰੀ, ਇੱਧਰ ਪਹਾੜੀ ਆ ਗਈ ਨਾ ਬੈਕ ਸਾਈਡ, ਉਹਦੇ ਕਰਕੇ ਛਾਵਾਂ ਆ ਗਈ ਸਾਰੀ।
ਆਹ ਚੌਲ ਦੱਸੋ ਨਾ ਮੈਂ ਆਹ ਜਿਹੜਾ ਦੂਆ। ਕਣਕ ਚੌਲ ਕਹਿੰਦੇ ਇਹਨੂੰ, ਦੂਆ ਬੜਾ।
ਕਿਆ ਇਹ ਨਾ ਚੌਲ ਆ ਬੜੇ ਬੜੇ ਪੱਤਿਆਂ ਵਾਲਾ।
ਹਾਂ, ਅਰਬੀ। ਹਾਂ, ਅਰਬੀ ਇੱਕ ਦੂਈ ਹੁੰਦੀ ਸੀ, ਦੂਆ ਇੱਧਰ ਵਾਲਾ।
ਅੱਛਾ, ਇਹ ਪਹਾੜੀ ਅਰਬੀ ਆ।
ਹਾਂਜੀ।
ਦਿਖਾ ਦਿਓ।
ਠੀਕ ਆ, ਠੀਕ ਆ ਜੀ।
ਜਿਹੜੀ ਜੰਗਲਾਂ ਜੁੰਗਲਾਂ ਮਾ ਹੁੰਦੀ, ਤਲ ਕੇ ਬਣਦੀ।
ਓਏ,
ਹਾਂ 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 ਹਾਂ।
ਜਿਹਦੇ ਪਰ ਹੱਥ ਖਰਾਸ਼ ਜੀ ਹੋਣ ਲੱਗ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਉਹ ਚੀਜ਼ ਆ ਇਹ। ਅੱਛਾ,
ਉਹੀ ਅਰਬੀ ਜਿਹੜੀ ਆਂਦੀ ਹੈ,
ਜਿਮੀ ਕੰਦਨੀ ਅਰਬੀ ਆ ਇਹ।
ਹਾਂ ਹਾਂ
ਅਰਬੀ ਹੈ ਇਹ ਜਿਹੜੀ ਚੀੜੀ ਚੀੜੀ ਜੀ ਹੁੰਦੀ ਹੈ, ਉਹ ਹੈ ਇਹ।
ਹਾਂ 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 ਹਾਂ। ਠੀਕ ਆ, ਠੀਕ ਆ, ਠੀਕ ਆ।
ਮੈਂ ਬੈਠ ਜਾਓ।
ਇਹ ਪੁੱਤ ਉਰੀ ਫਿਰਦੇ ਆ।
ਉਹ ਥੱਲੇ ਜਿੱਦਾਂ ਹੁਣ ਉਹ ਥੱਲੇ ਵਾਲਾ ਏਰੀਆ, ਉੱਥੇ ਪਾਣੀ ਪੂਣੀ ਚੱਲਦਾ, ਨਦੀ ਨੁਦੀ ਆ ਕੋਈ?
ਨਾਨੀ ਦੇਖ ਲੈ ਪੀਓ ਬੈਠੀ ਗੱਡੀ।
ਨਦੀ ਆ ਉਹ ਉੱਥੇ ਸੈਂਟਰ ਮਾ ਜਿਹੜੀ ਆ ਪਹਾੜੀਆਂ ਦੇ ਗੱਭੇ ਨਦੀ
ਨੀਚੇ ਨਦੀ ਆ ਹਨਾ?
ਔਰ ਡਿੱਗੀ ਸੀ ਗੁੱਸਾ।
ਜਾਂਦੀ, ਉਹੀ ਜਿਹੜੀ ਪੱਟੇ ਨੂੰ ਨਿਕਲਦੀ ਟੋਭਾ ਏ,
ਹਾਂ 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 ਹਾਂ।
ਨਹੀਂ ਆਉਂਦਾ ਨਾਈਟ ਨੂੰ ਆਉਂਦਾ ਹੈ,
ਉਹੀ ਨਦੀ ਵਿੱਚ ਵਿੱਚ ਜਾਂਦੀ ਆ।
ਅੱਛਾ, ਉਹੀ ਨਦੀ ਆ।
ਇੱਧਰ ਤੋਂ ਆਇਆ।
ਇਹਦੇ 'ਚ ਫਿਰ ਜਿੱਦਾਂ ਹੁਣ ਮੀਂਹ ਕਣੀ ਪੈਂਦਾ, ਫਿਰ ਪਾਣੀ ਵੱਧ ਜਾਂਦਾ ਹੋਣਾ।
ਬਾਗ ਕਹਿੰਦੀ ਬਾਗ ਨਾ ਆ ਜਾਵੇ ਮੈਨੂੰ
ਪਾਣੀ ਬਹੁਤ ਆ, ਪੁਲ ਨੂੰ ਲੱਗਣੇ ਵਾਲਾ ਹੋ ਗਿਆ ਉਹਦਾ।
ਅੱਛਾ,
ਹਾਂ,
ਦੱਸਿਆ। ਚੱਲ ਪੀਓ ਮੰਮਾ ਦੀਦੀ
ਹਾਂ, ਇਹ ਆਉਂਦੀ ਕਿੱਧਰੋਂ ਆ ਵੈਸੇ?
ਇੱਧਰ ਤੇ ਆਉਂਦੀ ਹੈ ਉੱਪਰ ਨੂੰ ਆਪਣਾ ਸ਼ਿਮਲੇ ਕੰਨੀ ਨੂੰ ਹੋ ਕੇ।
ਸ਼ਿਮਲੇ ਤੇ ਹੈ।
ਉਹੀ ਪਾਣੀ ਇਕੱਠਾ ਹੋ ਕੇ ਸਾਰਾ ਇੱਧਰ ਨੂੰ ਆ ਜਾਂਦਾ।
ਬਾਰੇ ਹੋਣ
ਹਾਂ, ਬਾਕੀ ਆ ਵੀ ਪਹਾੜਾਂ ਦਾ ਹੁਣ ਸਾਰਾ ਸਮਝ ਲਓ ਵਿੱਚੇ ਗਿਰਦਾ ਜਾ ਕੇ।
ਕੋਈ
ਹਾਂ, ਉੱਧਰ ਪਹਾੜੀਆਂ ਵਾਲਾ
ਕਦੇ ਕੱਚਾ ਸੱਚੀ
ਭਾਂਡਾ ਵੀ ਰੱਖ ਲਓ।
ਸਾਰਾ ਹੀ ਪਾਣੀ ਇਕੱਠਾ ਹੋ ਕੇ ਇਹਦੇ ਮਾਣ
ਕਹਿਣੀ ਮੈਂ ਝੂਠ ਨਹੀਂ ਬੋਲਦੀ ਬਾਬੇ
ਹਾਂ,
ਆਹ ਇੱਧਰ ਵਾਲਾ ਪਹਾੜੀਆਂ ਵਾਲਾ ਸਾਰਾ ਹੀ।
ਕੋਈ ਭਾਂਡਾ ਵੀ ਰੱਖ ਲਓ ਵਿੱਚ ਪਾਣੇ ਲਈ।
ਠੀਕ ਆ, ਠੀਕ ਆ, ਠੀਕ ਆ।
ਕੋਈ ਭਾਂਡਾ ਵੀ ਰੱਖ ਲਓ ਵਿੱਚ ਪਾਣੇ ਲਈ।
ਲਓ ਜੀ ਭਾਈ, ਵਿਊ ਬਣਿਆ ਹੋਇਆ ਬਹੁਤ ਨਜ਼ਾਰੇਦਾਰ।
ਹੁਣ ਜਿਵੇਂ ਇਹ ਕੇ ਫਿਰ ਪਕਾ ਕੇ
ਇਹ ਪਿੰਡ ਵਿੱਚ ਆਪਣੇ ਚ ਘਰ ਕਿੰਨੇ ਹੈਗਾ ਵੈਸੇ?
ਘਰ ਉਰਾ ਥੋੜ੍ਹੇ ਹੀ ਆ, ਆਹ ਇਸ ਤਰ੍ਹਾਂ ਸਾਹਮਣੇ ਆ,
ਚਾਰ।
ਇਹ ਪਿੰਡ ਕਿਹੜਾ ਪੈਂਦਾ ਨਿਹੋਲ ਕਿਆ?
ਦੂਰ ਦੂਰ ਆ। ਨਹਿਲ ਨਹਿਲ
ਨਹਿਲ,
ਨਹਿਲ ਪਿੰਡ ਪੰਜ ਕੇ ਘਰ ਆ, ਮੈਂ ਕਹਿੰਦਾ ਪੰਜ ਛੇ ਕੁ ਹਨਾ।
ਜੋਹੜੀ ਦੇ ਨਾਲ। ਹਾਂਜੀ ਹਾਂਜੀ।
ਹੂੰ।
ਨਹਿਲ ਪਿੰਡ।
ਲਓ ਭਾਈ, ਪੈ ਗਏ ਇੱਧਰ ਸਾਡੇ ਮਨਚੂਰੀਅਨ ਵਿੱਚ ਤੇਲ ਦੇ। ਵਾਹ ਜੀ ਵਾਹ, ਦੇਖੋ ਤਾਂ ਸਿਲੰਡਰੀ ਦੀ ਮੌਜ ਹੈ ਦੀਦੀ,
ਨਹੀਂ, ਮੇਰੇ ਮੂੰਹ ਚ ਪੰਛੀ ਹੋ ਗਿਆ।
ਹੋਰ ਲੈ ਦੀਦੀ ਤੁਸੀਂ
ਸਿਲੰਡਰੀ ਦੀ ਮੌਜ ਆ ਹਨਾ,
ਆ ਉਹਦੇ ਵਿੱਚ ਪਾ ਦੇ, ਰੱਖ ਦੇ।
ਕੱਢੋ ਜੀ। ਕੋਈ ਨੀ ਆਪਾਂ ਰੱਖ ਲੈਂਦੇ ਆ ਨੇ, ਇਹਦੇ ਪਰੇ ਰੱਖ ਲਓ ਤੁਸੀਂ, ਆਹ ਰੱਖੋ ਜੀ।
ਜਿੱਥੇ ਮਰਜ਼ੀ ਲੈ ਜਾਓ ਚੱਕ।
ਤੂੰ ਆਹ ਲੈ ਜੀ, ਕੁਛ ਬਣਾ ਲਈ ਹਨਾ।
ਲਓ ਜੀ ਭਾਈ, ਬਣ ਗਏ ਸਾਡੇ ਮਨਚੂਰੀਅਨ। ਹਾ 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 ਹਾ, ਆ ਕਿਆ ਪਾਤਾ?
ਪਿਆਜ਼ ਦੀਆਂ ਭੁੱਖਾਂ।
ਪਿਆਜ਼ ਦੀਆਂ ਭੁੱਖਾਂ, ਕਿਆ ਬਾਤ ਹੈ। ਮਨਚੂਰੀਅਨ ਆਪਣੇ ਹੁਣ।
ਹੁਣ ਆਏ ਕਰੋ, ਇੱਕ ਵਾਰੀ ਮੰਮੀ ਨੂੰ ਦਿਖਾਓ।
ਕਿਆ
ਇੱਕ ਵਾਰੀ ਮੰਮੀ ਨੂੰ, ਮੰਮੀ ਦਾ ਫੇਵਰਟ।
ਮਨਚੂਰੀਅਨ?
ਹਾਂਜੀ ਲਓ ਦੀਦੀ, ਦੋ ਪੀਸ ਪਾ ਦਿਓ, ਲੈ ਜਾਣਗੇ ਉੱਥੇ।
ਚੱਲ
ਮੜ ਜਾ ਬਲੌਗ ਬੰਦ ਕਰ ਲਿਓ ਜੀ।
ਹਾਂ, ਤੇ ਲਓ ਜੀ, ਹੁਣ ਮੰਮੀ ਨੂੰ ਕਰਾਉਨੇ ਆ ਟੇਸਟ।
ਦੀਦੀ ਦੋ ਪੀਸ ਪਾ ਦਿਓ, ਥੋੜੀ ਜਿਹੀ ਗ੍ਰੇਵੀ ਜੀ ਪਾ ਦਿਓ।
ਬੰਦ ਕਰ ਦੇ ਇਹਨੂੰ ਹੁਣ।
ਚਲੋ
ਗੈਸ ਕਰ ਦੋ ਹੁਣ ਬੰਦ। ਤੇ
ਆ ਲੈ ਜਾਓ ਬਸ।
ਵਾਹ ਜੀ ਵਾਹ, ਕਿਆ ਬਾਤ ਹੈ। ਅਸੀਂ ਨਾ ਸੋਇਆ ਸੌਸ ਲਿਆਣੀ ਭੁੱਲ ਗਏ, ਤਾਂ ਕਰਕੇ
ਤਾਂ ਵੀ ਮਹਾਰਾਜ ਨੇ ਸਾਥ ਦੇ।
ਤਾਂ ਵੀ ਹਾਂ ਵਧੀਆ ਕਲਰ ਆ ਗਿਆ ਵੈਸੇ, ਹੈ ਨਾ। ਤੇ ਹੁਣ ਮੰਮੀ ਨੂੰ ਕਰਾਉਨੇ ਆ ਜੀ ਟੇਸਟ।
ਤੇ ਫਿਰ ਪੁੱਛਦੇ ਆ ਮੰਮੀ ਤੋਂ ਸਵਾਦ ਵੀ ਕਿਹੋ ਜਿਹਾ ਬਣਿਆ ਹੈ ਭਾਈ, ਹਨਾ? ਮੰਮੀ, ਛਕੋ ਫਿਰ ਭਾਈ ਮਨਚੂਰੀਅਨ।
ਬੱਲੇ!
ਹਾਂ, ਫਿਲਹਾਲ ਮੈਂ ਦੋ ਕੁ ਲੈ ਕੇ ਆਇਆ ਹਜੇ। ਦੇਖੋ।
ਬਹੁਤ ਆ ਮੈਨੂੰ ਤਾਂ।
ਦੇਖੋ ਫਿਰ ਕਿਹੋ ਜਿਹਾ ਬਣਿਆ, ਦੇਖਿਓ ਗਰਮ ਹੋਣਾ ਪਰ ਜ਼ਿਆਦਾ। ਧਿਆਨ ਨਾਲ ਸਵਾਦ ਦੇਖੋ ਫਿਰ ਕਿਹੋ ਜਿਹਾ ਹੈ। ਬਣ ਗਈ ਗੱਲ?
ਬਹੁਤ ਵਧੀਆ।
<laughs> ਠੀਕ ਆ।
ਜਿਹੜੇ ਮੁੱਲ ਦੇ ਹੁੰਦੇ ਆ।
ਹਾਂ, ਜਿਹੇ ਜਿਹੇ ਮੁੱਲ ਦੇ ਹੁੰਦੇ ਹੈ।
ਹਾਂ, ਉਹੋ ਜਿਹੇ ਹੀ ਆ।
ਹਾਂ।
ਉਹਨਾਂ ਦਾ ਬਹੁਤ ਸਵਾਦ ਹੈ।
ਹਾਂ, ਲਓ ਭਾਈ।
ਸੱਚੀ ਕਹਿੰਦੀ ਆ।
ਨਹੀਂ, ਹਾਂ।
ਮਜ਼ਾਕ ਨਹੀਂ ਆ, ਬਹੁਤ ਵਧੀਆ।
ਨਹੀਂ, ਵਾਕਈ ਉਹ ਫਿਰ ਆਪਾਂ ਮੰਮੀ ਐਨ ਮਟੀਰੀਅਲ ਪੂਰਾ ਪਾਇਆ ਹੋਇਆ।
ਰੰਗ ਵੀ ਐਨ ਦਿਖਦਾ, ਉਹਦਾ ਵਰਗਾ ਹੀ ਆ।
ਹਾਂ, ਹੋਰ ਹੋਰ।
ਹਾਂ ਲੈ।
ਐਨ ਬਣ ਗਈ ਗੱਲਬਾਤ।
ਵਧੀਆ, ਹਾਂ।
ਹਾਂ, ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਅਗਲੇ ਵਲੌਗ 'ਚ, ਤੇ ਦਿਓ ਹੁਣ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਗਲਾ ਲੈ ਲੈ।
ਹੁਣ ਛਕ ਲਈਏ ਭਾਈ ਅਸੀਂ ਵੀ।